ਜਿਹੜੀ ਮਾਈਨਿੰਗ ਦਾ ਮਾਫੀਆ, ਜਿਹੜਾ ਮਾਈਨਿੰਗ ਮਾਫੀਆ ਜਿਹੜਾ ਅਕਾਲੀ ਦਲ, ਬੀਜੇਪੀ ਤੇ ਉਸ ਤੋਂ ਬਾਅਦ ਕਾਂਗਰਸ। ਦੇਖੋ ਜੀ, ਗੱਲ ਪਤਾ ਕੀ, ਇਹਨਾਂ ਗੱਲਾਂ 'ਚ ਕੀ ਸੱਚਾਈ ਹੁੰਦੀ ਹੈ, ਤੁਹਾਨੂੰ ਪਤਾ ਵੀ ਇਹ ਤਾਂ ਉਦੋਂ ਅਮਿਤ ਸ਼ਾਹ ਜੀ ਦੇ ਖਿਲਾਫ ਵੀ ਬਹੁਤ ਬੋਲਦੇ ਸੀਗੇ ਸ਼ੀਤਲ। ਉਹਨੂੰ ਸੱਚ ਮੰਨੀਏ ਜਾਂ ਜੋ ਹੁਣ ਬੋਲਦੇ ਉਹਨੂੰ ਸੱਚ ਮੰਨੀਏ? ਹਰ ਜਗ੍ਹਾ ਜਨਤਕ ਖੱਡਾਂ ਚੱਲ ਰਹੀਆਂ ਜਿੱਥੇ 5 ਰੁਪਏ ਦੇ ਹਿਸਾਬ ਨਾਲ ਰੇਤਾ ਮਿਲਦੀ। ਤੁਸੀਂ ਆਪਣੀ ਗੱਡੀ ਲਿਆਓ, ਆ ਕੇ 5.5, 5 ਰੁਪਏ 50 ਪੈਸੇ ਤੇ ਤੁਸੀਂ ਰੇਤਾ ਉੱਥੋਂ ਲੱਦ ਕੇ, 5.5 ਰੁਪਏ ਤੁਸੀਂ ਰੇਤਾ ਉੱਥੋਂ ਆ ਕੇ ਲਿਜਾ ਸਕਦੇ ਹੋ। ਜਿਹੜਾ ਖੂਨ ਲੱਗਾ ਉਹਨੂੰ ਨੱਥ ਪਾਉਂਦਿਆਂ ਪਾਉਂਦਿਆਂ ਟਾਈਮ ਲੱਗਦਾ ਥੋੜ੍ਹਾ ਜਿਹਾ। ਕਿਤੇ 100% ਦੇ ਵਿੱਚੋਂ ਕੋਈ 2, 4, 5% ਕੋਈ ਇੱਦਾਂ ਦਾ ਬੰਦਾ ਹੁੰਦਾ ਜਿਹੜਾ ਕਰ ਦਿੰਦਾ। ਆਫਟਰ ਆਲ ਨਹਿਰ ਹੈ, ਸਰਕਾਰੀ ਸੋਰਸ ਹੈ। ਇਹਨਾਂ ਨੇ ਪਿਛਲੇ 2 ਸਾਲਾਂ ਤੋਂ ਆਮ ਆਦਮੀ ਪਾਰਟੀ ਤੇ ਬੜੇ ਐਲੀਗੇਸ਼ਨ ਲਾਏ। ਮੈਂ ਥੋੜ੍ਹਾ ਜਿਹਾ ਬਰੀਫ ਦੇ ਵਿੱਚ ਜਾਵਾਂਗਾ। ਤੇ ਤੁਸੀਂ ਦੇਖੋ ਵੀ ਜਦੋਂ 15 ਸਾਲ ਸਾਡੇ ਵਿੱਤ ਮੰਤਰੀ ਮਨਪ੍ਰੀਤ ਬਾਦਲ ਜੀ ਰਹੇ ਤੇ ਉਹਨਾਂ ਦਾ ਇੱਕੋ ਡਾਇਲੌਗ ਹੁੰਦਾ ਸੀ ਖਾਤੇ ਵੀ ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਵੀ ਜਿੰਨੀ ਡਿਵੈਲਪਮੈਂਟ 2 ਸਾਲਾਂ 'ਚ ਕੰਮ ਹੋ ਗਏ, ਇੰਨੇ ਕੰਮ ਤਾਂ ਕਿਤੇ ਵੀ ਨਹੀਂ ਹੋਏ। ਹੁਣ ਕੋਈ ਜਿੱਤਦਾ ਨਹੀਂ ਜਿੱਤਦਾ ਤਾਂ ਪਬਲਿਕ ਦੇ ਹੱਥ 'ਚ ਕੀ ਹੈ, ਤਾਂ ਪਬਲਿਕ ਨੇ ਦੱਸ ਦੇਣਾ। ਜੋ ਇਹਨਾਂ ਨੇ ਕੀਤਾ, ਪਬਲਿਕ ਉਹਦਾ ਜਵਾਬ ਬੜੀ ਚੰਗੀ ਤਰ੍ਹਾਂ ਦੇ ਦੇਗੀ। ਜਾਂ ਆਪਾਂ ਇੱਦਾਂ ਦੇ ਗਲਤ ਮੈਸੇਜ ਜਿਹੜੇ ਕਰਕੇ, ਵੈਸੇ ਬੜੀ ਮਾੜੀ ਗੱਲ ਹੈ, ਚਲੋ ਇਲੈਕਸ਼ਨ ਆਉਂਦੇ ਨੇ, ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰ ਖੜ੍ਹੀਆਂ ਕਰਦੀਆਂ ਤੇ ਇਲੈਕਸ਼ਨ ਹੋਣ ਤੋਂ ਬਾਅਦ ਜਿਹਨੇ ਜਿੱਤਣਾ ਉਹਨੇ ਜਿੱਤਣਾ, ਜਿਹਨੇ ਹਾਰ ਜਾਣਾ ਹਾਰ ਜਾਣਾ, ਸਮਾਜ ਫਿਰ ਉੱਦਾਂ ਹੀ ਚੱਲਦਾ ਰਹਿਣਾ।
ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਆਪਦਾ ਆਪਣਾ ਗੌਰਵ। ਦੋਸਤੋ, ਦੱਸ ਦਈਏ ਕਿ ਸੁਖਪਾਲ ਖਹਿਰੇ ਵੱਲੋਂ ਜਲੰਧਰ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਵਿੱਚ ਉਹਨਾਂ ਵੱਲੋਂ ਮਾਈਨਿੰਗ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਖੁਲਾਸੇ ਕੀਤੇ ਗਏ ਨੇ। ਸੋ ਇਸ ਮਾਮਲੇ ਵਿੱਚ ਗੱਲਬਾਤ ਕਰਨ ਲਈ ਸਾਡੇ ਨਾਲ ਇਸ ਸਮੇਂ ਦਿਨੇਸ਼ ਢੱਲ ਮੌਜੂਦ ਨੇ, ਸੀਨੀਅਰ ਆਗੂ ਨੇ ਆਮ ਆਦਮੀ ਪਾਰਟੀ ਤੋਂ। ਦਿਨੇਸ਼ ਜੀ, ਬਹੁਤ ਬਹੁਤ welcome ਹੈ ਤੁਹਾਡਾ।
Thank you ਜੀ, thank you Gaurav ਜੀ।
ਅੱਜ ਜਲੰਧਰ ਦੇ ਪ੍ਰੈਸ ਕਲੱਬ ਦੇ ਅੰਦਰ ਸੁਖਪਾਲ ਖਹਿਰੇ ਵੱਲੋਂ ਇੱਕ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਵਿੱਚ ਉਹਨਾਂ ਵੱਲੋਂ ਦੱਸਿਆ ਗਿਆ ਕਿ ਏਡੀਜੀਪੀ ਇੰਟੈਲੀਜੈਂਸ ਵੱਲੋਂ ਜਿਹੜੀ ਇੱਕ ਰਿਪੋਰਟ ਜਿਹੜੀ ਬਣਾ ਕੇ ਮਾਈਨਿੰਗ ਡਿਪਾਰਟਮੈਂਟ ਨੂੰ ਭੇਜੀ ਗਈ ਹੈ, ਜਿਸ ਦੇ ਅੰਦਰ ਦੱਸਿਆ ਗਿਆ ਹੈ ਕਿ ਤਕਰੀਬਨ 20 ਕਰੋੜ ਦਾ ਜਿਹੜਾ ਘੁਟਾਲਾ ਜਿਹੜਾ ਇਸ ਸਮੇਂ ਚੱਲ ਰਿਹਾ ਹੈ ਮਾਈਨਿੰਗ ਦੇ ਵਿੱਚ, ਜਿਸ ਵਿੱਚ ਜੀ 20,000 ਕਰੋੜ ਦਾ, 20,000 ਕਰੋੜ ਦਾ, ਸੌਰੀ। ਔਰ ਇਸ ਦੇ ਵਿੱਚ ਦੱਸਿਆ ਗਿਆ ਹੈ ਕਿ ਤਕਰੀਬਨ ਜੋ ਖਜ਼ਾਨੇ 'ਚ ਦੱਸਿਆ ਜਾ ਰਿਹਾ ਉਹ 300 ਤੋਂ 350 ਕਰੋੜ ਹੈ, 300 ਕਰੋੜ ਦੇ ਲਗਭਗ ਦੱਸਿਆ ਜਾ ਰਿਹਾ। 19 ਕਰੋੜ 700, 19,000 ਕਰੋੜ 700 ਤਕਰੀਬਨ ਜਿਹੜਾ ਘਪਲਾ ਜਿਹੜਾ ਚੱਲਦਾ ਪਿਆ। ਸੋ ਕੀ ਕਹਿਣਾ ਸਰ ਇਸ ਦੇ ਮਾਮਲੇ 'ਚ?
ਦੇਖੋ ਜੀ, ਸੁਖਪਾਲ ਖਹਿਰਾ ਜੀ ਕਿੰਨੇ ਕੁ ਸੀਰੀਅਸ ਨੇ, ਇਹ ਤੁਸੀਂ ਸਾਰੇ ਜਾਣਦੇ ਹੀ ਹੋ। ਤੇ ਸਾਰਿਆਂ ਨਾਲੋਂ ਵੱਡੀ ਗੱਲ ਇਹ ਉਹਨਾਂ ਤੇ ਵੀ ਸੱਚੀ ਗੱਲ ਜਿਹੜਾ ਬੰਦਾ ਉਹ ਕਰਦਾ ਹੁੰਦਾ ਜਿਹੜਾ ਸੱਚਾ ਹੁੰਦਾ। ਇਹਨਾਂ ਤੇ ਤਾਂ ਆਪ ਕੇਸ ਚੱਲ ਰਹੇ ਨੇ ਡਰੱਗ ਦੇ, ਤਸਕਰੀ ਦੇ, ਇਹਨਾਂ ਦੇ ਕੇਸ ਚੱਲ ਰਹੇ ਨੇ। ਚਲੋ ਕੋਈ ਨਹੀਂ, ਫਿਰ ਵੀ ਹਰ ਬੰਦੇ ਦਾ ਹੱਕ ਹੈ ਜੇ ਕੋਈ ਇੱਦਾਂ ਦੀ ਗੱਲ ਕਰਦਾ। ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਜੇ ਸਰਕਾਰ ਸੰਜੀਦਾ, ਪਹਿਲੀ ਗੱਲ ਤਾਂ ਜਿਹੜੀ ਮਾਈਨਿੰਗ ਦਾ ਮਾਫੀਆ, ਜਿਹੜਾ ਮਾਈਨਿੰਗ ਮਾਫੀਆ ਜਿਹੜਾ ਅਕਾਲੀ ਦਲ, ਬੀਜੇਪੀ ਤੇ ਉਸ ਤੋਂ ਬਾਅਦ ਕਾਂਗਰਸ, ਇਹਨਾਂ ਨੇ ਜਿੰਦਾ ਰੱਖਿਆ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਟਾਈਮ 'ਚ ਜਿਹੜਾ ਇਹਨੂੰ ਅਮਲੀ ਜਾਮਾ ਪਵਾਇਆ ਗਿਆ, ਇਹਨੂੰ ਸਰਕਾਰੀ ਤੌਰ ਤੇ ਲਿਆਇਆ ਗਿਆ। 5 ਰੁਪਏ ਦੀ ਰੇਤਾ ਜਿਹੜੀ ਹੈ, ਅੱਜ ਜਨਤਕ ਖੱਡਾਂ ਜਿਹੜੀਆਂ ਚੱਲ ਰਹੀਆਂ, ਤੁਸੀਂ ਦੇਖੀਆਂ ਹੋਣਗੀਆਂ, ਹਰ ਜਗ੍ਹਾ ਜਨਤਕ ਖੱਡਾਂ ਚੱਲ ਰਹੀਆਂ ਜਿੱਥੇ 5 ਰੁਪਏ ਦੇ ਹਿਸਾਬ ਨਾਲ ਰੇਤਾ ਮਿਲਦੀ। ਤੁਸੀਂ ਆਪਣੀ ਗੱਡੀ ਲਿਆਓ, ਆ ਕੇ 5.5, 5 ਰੁਪਏ 50 ਪੈਸੇ ਤੇ ਤੁਸੀਂ ਰੇਤਾ ਉੱਥੋਂ ਲੱਦ ਕੇ, 5.5 ਰੁਪਏ ਤੁਸੀਂ ਰੇਤਾ ਉੱਥੋਂ ਆ ਕੇ ਲਿਜਾ ਸਕਦੇ ਹੋ। ਤੇ ਆਮ ਆਦਮੀ ਪਾਰਟੀ ਨੇ ਜਨਤਾ ਵਾਸਤੇ ਸਗੋਂ ਸੌਖਾ ਕੀਤਾ।
ਸਰ, ਉਹਨਾਂ ਦਾ ਕਹਿਣਾ ਸੀਗਾ ਕਿ 5.5 ਰੁਪਏ ਤੱਕ ਵੀ ਨਹੀਂ ਮਿਲਦੀ।
ਨਹੀਂ ਨਹੀਂ, ਮਿਲ ਰਹੀ ਰੇਤਾ। ਆਪਾਂ ਜਦੋਂ ਸੀਐਮ ਸਾਹਿਬ ਨੇ ਖੱਡਾਂ ਦਾ ਉਦਘਾਟਨ ਕੀਤਾ, ਉਸ ਤੋਂ ਬਾਅਦ ਵੀ ਆਪਾਂ ਇੱਕ ਦੋ ਵਾਰੀ ਉੱਥੇ ਦੇਖਣ ਗਏ ਹਾਂ। ਹਾਂ, ਇਹ ਹੋ ਸਕਦਾ ਜਿੱਦਾਂ ਸਸਤੀ ਮਿਲਣ ਕਰਕੇ ਉੱਥੇ ਰਸ਼ ਜ਼ਿਆਦਾ ਲੱਗ ਜਾਂਦਾ ਹੋਵੇ। ਤੇ ਦੇਖੋ, ਨਿਕਲਣੀ ਤਾਂ ਉਨੀ ਹੈ ਨਾ ਜਿੰਨੀ ਰੋਜ਼ ਨਿਕਲਣੀ ਹੈ। ਇਹ ਤਾਂ ਫਿਰ ਇਹ ਤਾਂ ਫੈਕਟਰੀ ਤਾਂ ਹੈ ਨਹੀਂ ਵੀ ਇੱਥੇ ਆਪਾਂ ਪ੍ਰੋਡਕਸ਼ਨ ਕਰਾਂਗੇ, ਤੇਜ਼ ਕਰ ਦਾਂਗੇ, ਬੰਦੇ ਵਧਾ ਦਾਂਗੇ ਵੀ ਉਹ ਜਲਦੀ ਨਿਕਲ ਆਏਗੀ। ਇਹ ਨੈਚੁਰਲ ਸੋਰਸ ਨੇ, ਨੈਚੁਰਲ ਸੋਰਸ ਜਿੰਨੀ ਕੁ ਕੱਢਣਗੇ ਉਨੀ ਕੁ ਦੇ ਦਿੰਦੇ ਨੇ। ਪਰ ਆਲਰੇਡੀ ਹਜੇ ਤੱਕ ਜਿੰਨੀਆਂ ਜਨਤਕ ਖੱਡਾਂ ਨੇ, ਜਿਹੜੀ ਇਹ ਆਮ ਆਦਮੀ ਪਾਰਟੀ ਦੀ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਸਾਰਿਆਂ ਨਾਲੋਂ ਪਹਿਲੀ ਇੱਕ ਜਨਤਾ ਨੂੰ ਦੇਣ ਸੀਗੀ ਵੀ ਰੇਤਾ ਜਿਹੜੀ ਆਮ ਲੋਕਾਂ ਵਾਸਤੇ ਕੀਤੀ ਜਾਵੇ, ਉਹ ਉੱਥੇ ਚੱਲ ਰਿਹਾ ਬਿਲਕੁਲ।
ਸਰ, ਜਿੱਥੇ ਮਾਈਨਿੰਗ ਹੋਣੀ ਚਾਹੀਦੀ ਸੀ, ਉਹਨਾਂ ਦਾ ਕਹਿਣਾ ਹੈ ਕਿ ਉੱਥੇ ਮਾਈਨਿੰਗ ਕੀਤੀ ਨਹੀਂ ਜਾ ਰਹੀ। ਜਿਸ ਨੂੰ ਸਰਕਾਰੀ ਬਣਾਇਆ ਗਿਆ ਸੀ, ਉਸ ਦੇ ਲਾਗਲੇ ਏਰੀਏ, ਜੇ ਗੱਲ ਕਰੀਏ ਪੰਜਾਬ ਦੀ ਤੇ ਪੰਜਾਬ ਦੇ ਬਹੁਤ ਸਾਰੇ ਐਸੇ ਏਰੀਏ ਆ ਜਿੱਥੇ ਇਹ ਮਾਈਨਿੰਗ ਕੀਤੀ ਜਾ ਰਹੀ ਹੈ, ਔਰ ਖਾਸ ਕਰ ਜਿੱਥੇ ਹੋਣੀ ਚਾਹੀਦੀ ਉੱਥੇ ਨਾ ਹੋ ਕੇ ਉਸ ਦੇ ਜਿੰਨੇ ਵੀ ਲਾਗੇ ਪੈਂਦੇ ਆ ਉੱਥੇ ਜ਼ਿਆਦਾ ਕੀਤੀ ਜਾ ਰਹੀ ਹੈ, ਖਾਸ ਕਰ ਨਦੀਆਂ ਦੇ ਵਿੱਚ।
ਦੇਖੋ ਗੌਰਵ ਜੀ, ਇਹ ਕੋਈ ਇੱਦਾਂ ਦੀ ਚੀਜ਼ ਨਹੀਂ ਵੀ ਅਟੈਚੀ ਹੈ ਤੇ ਚੱਕ ਕੇ ਆਪਾਂ ਇੱਥੋਂ ਦੀ ਉੱਥੇ ਲੈ ਗਏ। ਆਫਟਰ ਆਲ ਜਿੱਥੇ ਮਾਈਨਿੰਗ ਹੁੰਦੀ ਹੈ, ਵੱਡੀ ਗੱਡੀ ਹੁੰਦੀ, ਉੱਥੇ ਮਸ਼ੀਨਰੀ ਲੱਗਦੀ ਵਗੈਰਾ ਸਾਰੀ, ਉਹਨੂੰ ਕਰਦੇ ਕੋਈ 1-2 ਮਿੰਟ ਦਾ ਜਾਂ ਘੰਟੇ 2 ਘੰਟੇ ਦਾ ਕੰਮ ਨਹੀਂ ਹੁੰਦਾ, ਲੰਮਾ ਚੌੜਾ ਪ੍ਰੋਸੈਸ ਹੁੰਦਾ। ਤੇ ਇੱਦਾਂ ਦੀਆਂ ਗੱਲਾਂ ਤਾਂ ਵੈਸੇ ਕੋਈ ਹਰ ਬੰਦਾ ਕਹੀ ਜਾਂਦਾ, ਪਰ ਮਾਈਨਿੰਗ ਉੱਥੇ ਹੀ ਹੁੰਦੀ ਹੋਣੀ ਤਾਂ ਚਲੋ ਦਰਿਆਵਾਂ ਦੇ ਕੰਢੇ ਹੀ ਹੈ, ਪਰ ਜਿਹੜੀ ਸਾਈਟ ਸਰਕਾਰ ਨੇ ਦਿੱਤੀਆਂ ਉੱਥੇ ਹੀ ਮਾਈਨਿੰਗ ਹੁੰਦੀ। ਕਿਸੇ ਨੂੰ ਕੀ ਲੋੜ ਹੈ? ਜੇ ਸਰਕਾਰ ਨੇ ਆਪ ਹੀ ਕਿਹਾ ਵੀ ਇੱਥੇ ਤੁਸੀਂ ਮਾਈਨਿੰਗ ਕਰ ਲਓ, ਤੇ ਉਹ ਦਰਿਆ ਹੀ ਹੋਏਗਾ ਜਾਂ ਨਹਿਰ ਹੋਏਗੀ ਜਾਂ ਦਰਿਆ 'ਚ ਹੀ ਹੁੰਦੀ ਹੈ, ਉਹ ਦਰਿਆ ਹੀ ਹੋਏਗਾ। ਤੇ ਕਿਹੜਾ ਬੰਦਾ ਜਿਹੜਾ ਉਹਨੂੰ ਛੱਡ ਕੇ ਦੂਜੀ ਜਗ੍ਹਾ ਜਾ ਕਰੂਗਾ? ਹਾਂ, ਕਿਤੇ ਕਿਸੇ ਜਗ੍ਹਾ ਤੇ ਹੋ ਸਕਦਾ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਪ੍ਰਾਈਵੇਟ ਤੌਰ ਤੇ ਕਈ ਲੋਕ ਜਿਹੜੇ ਨੇ, ਮਾਫੀਆ ਸੀਗਾ ਜਿਹੜਾ ਪਿਛਲੇ 5 ਸਾਲਾਂ ਦੇ ਵਿੱਚ ਮੈਨੂੰ ਯਾਦ ਹੈ ਵੀ ਕਹਿੰਦੇ ਹੁੰਦੇ ਸੀਗੇ ਵੀ ਕਾਂਗਰਸ ਦਾ ਪਹਿਲੇ ਸ਼ਹਿਰਾਂ ਦੇ ਐਮਐਲਏ ਜਿਹੜੇ ਹੁੰਦੇ ਸੀ ਨਾ, ਉਹਨਾਂ ਨੂੰ ਕਹਿੰਦੇ ਸੀ ਸ਼ਹਿਰਾਂ ਦੇ ਐਮਐਲਏ, ਕਾਂਗਰਸੀ ਆਪਸ ਗੱਲਾਂ ਕਰਦੇ ਸੀਗੇ ਵੀ ਸ਼ਹਿਰਾਂ ਦੇ ਐਮਐਲਏ ਜਿਹੜੇ ਹੁੰਦੇ ਸੀ ਉਹ ਤਕੜੇ ਹੁੰਦੇ ਸੀਗੇ, ਪੈਸੇ ਵੱਲੋਂ ਸਮਰਿੱਧ ਹੁੰਦੇ ਸੀਗੇ, ਕਿਉਂਕਿ ਉਹ ਸ਼ਹਿਰਾਂ 'ਚ ਪੈਸੇ ਲੱਗਦੇ ਬੜੇ ਸੀ, ਕਮਿਸ਼ਨਾਂ ਲੈਂਦੇ। ਜਿੱਦਾਂ ਤੁਸੀਂ ਇੱਥੇ ਦੇਖਿਆ ਹੀ ਸਾਡੇ ਸਮਾਰਟ ਸਿਟੀ ਘੁਟਾਲੇ ਦੇ ਵਿੱਚ 400 ਕਰੋੜ ਰੁਪਈਆ ਜਲੰਧਰ ਸ਼ਹਿਰ ਤੇ ਲਾਇਆ, ਉਹ 400 ਕਰੋੜ ਕਿਤੇ ਲੱਗਦਾ ਨਜ਼ਰ ਹੀ ਨਹੀਂ ਆ ਰਿਹਾ ਕਿੱਥੇ ਲੱਗਾ ਕਿੱਥੇ ਵੇ। ਤੇ ਉਸ ਤੋਂ ਬਾਅਦ ਰੇਤਾ ਬਾਰੇ ਵੀ ਇਦਾਂ ਹੀ ਸੀਗਾ। ਤੇ ਮੇਰੇ ਕਹਿਣ ਦਾ ਮਤਲਬ ਹੈ ਵੇ ਵੀ ਜਿਹੜੀ ਇਹ ਸਾਈਟਸ ਹੁੰਦੀਆਂ ਨੇ, ਇਹ ਬਿਲਕੁਲ ਪਤਾ ਹੁੰਦਾ ਵੀ ਇਹ ਸਾਈਟਸ ਨੇ, ਉੱਥੇ ਕੋਈ ਵੀ ਜਾ ਸਕਦਾ, ਚੈੱਕ ਕਰ ਸਕਦਾ। ਜੇ ਕੋਈ ਪ੍ਰਾਈਵੇਟ ਤੌਰ ਤੇ ਕਰਦਾ, ਮਾਫੀਆ ਬਹੁਤ ਤਕੜਾ ਜਿਹੜਾ ਇਹਨਾਂ ਦੇ ਟਾਈਮ ਤੇ, ਅਕਾਲੀ ਬੀਜੇਪੀ ਦੇ ਟਾਈਮ ਤੇ, ਕਾਂਗਰਸ ਦੇ ਟਾਈਮ ਤੇ ਇੱਕ ਬਣ ਗਿਆ ਸੀਗਾ। ਤੇ ਇੱਕ ਪੈਸੇ ਵੱਲ ਨੂੰ ਜਿੱਦਾਂ ਅਸੀਂ ਕਹਿੰਦੇ ਕਿਸੇ ਦੇ ਮੂੰਹ ਨੂੰ ਖੂਨ ਲਾ ਦੇਣਾ, ਜਿਹੜਾ ਖੂਨ ਲੱਗਾ ਉਹਨੂੰ ਨੱਥ ਪਾਉਂਦਿਆਂ ਪਾਉਂਦਿਆਂ ਟਾਈਮ ਲੱਗਦਾ ਥੋੜ੍ਹਾ ਜਿਹਾ। ਕਿਤੇ 100% ਦੇ ਵਿੱਚੋਂ ਕੋਈ 2, 4, 5% ਕੋਈ ਇੱਦਾਂ ਦਾ ਬੰਦਾ ਹੁੰਦਾ ਜਿਹੜਾ ਕਰ ਜਾਂਦਾ। ਆਫਟਰ ਆਲ ਨਹਿਰ ਇਹ ਸਰਕਾਰੀ ਸੋਰਸ ਹੈ, ਕੁਦਰਤੀ ਸੋਰਸ ਹੈ, ਕਿਤੇ ਰਸਤੇ ਕੁਛ ਲੁਕ ਛੁਪ ਕੇ ਜੰਗਲ ਹੀ ਹੁੰਦਾ ਆਲਮੋਸਟ ਜਿੱਥੋਂ ਇਹ ਕਰਦੇ ਨੇ। ਤੇ ਜੇ ਕੋਈ ਕਰਦਾ ਤੇ ਪੁਲਿਸ ਵੀ ਮੁਸਤੈਦ ਹੈ। ਜੇ ਡਿਪਾਰਟਮੈਂਟ ਨੂੰ ਪਤਾ ਲੱਗਦਾ ਤੇ ਸਾਨੂੰ, ਅਸੀਂ ਤਾਂ ਆਪਣੇ ਜਿੰਨੇ ਵੀ ਸਾਡੇ ਐਮਐਲਏ ਸਾਹਿਬਾਨ ਨੇ ਉਹਨਾਂ ਸਾਰਿਆਂ ਨੂੰ ਹਦਾਇਤਾਂ ਨੇ, ਜਾਂ ਸਾਡੇ ਪਾਰਟੀ ਦੇ ਜਿੰਨੇ ਵੀ ਵਰਕਰ ਨੇ, ਵਲੰਟੀਅਰ ਨੇ ਜਾਂ ਨੇਤਾ ਨੇ, ਉਹਨਾਂ ਸਾਰਿਆਂ ਨੂੰ ਹਦਾਇਤਾਂ ਵੀ ਜਿੱਥੇ ਤੁਹਾਨੂੰ ਕੋਈ ਨਜਾਇਜ਼ ਲੱਗੇ, ਕਿਉਂਕਿ ਜਿਹੜੀਆਂ ਜਾਇਜ਼ ਸਾਈਟਾਂ ਨੇ ਉਹ ਤਾਂ ਸਾਰੀਆਂ ਜਗ੍ਹਾ ਓਪਨ ਨੇ, ਹਰ ਇੱਕ ਨੂੰ ਪਤਾ, ਔਨਲਾਈਨ ਹੀ ਆਪਾਂ ਉਹਨੂੰ ਦੇਖ ਸਕਦੇ ਹਾਂ। ਤੇ ਦੱਸੋ।
ਸਰ, ਇਹਦੇ ਵਿੱਚ ਇੱਕ ਚੀਜ਼ ਇਹਨਾਂ ਨੇ ਹੋਰ ਜਿਹੜਾ ਇੱਕ ਜ਼ਰੀਆ ਕਮਾਈ ਦਾ ਦੱਸਿਆ ਹੈ ਕਿ ਆਮ ਆਦਮੀ ਪਾਰਟੀ ਇਸ ਸਮੇਂ ਕਮਾ ਕਿੱਥੋਂ ਰਹੀ ਹੈ। ਜਿਹੜੇ ਲਾਗਲੀਆਂ ਸਟੇਟਾਂ ਜਿਹੜੀਆਂ ਲੱਗਦੀਆਂ ਨੇ ਪੰਜਾਬ ਦੇ ਅੰਦਰ, ਉਸ ਦੇ ਵਿੱਚੋਂ ਜਿਹੜੀ ਮਿੱਟੀ ਅਤੇ ਬਜਰੀ ਜਿਹੜੀ ਬਾਹਰਲੀ ਸਟੇਟਾਂ ਤੋਂ ਮੰਗਾਈ ਜਾਂਦੀ ਹੈ, ਜਿਵੇਂ ਕਿ ਜੰਮੂ ਕਸ਼ਮੀਰ ਦੀ ਜੇ ਗੱਲ ਕੀਤੀ ਜਾਵੇ, ਉੱਥੋਂ ਆ ਰਹੀ ਹੈ ਤੇ ਉੱਥੋਂ ਪਰ ਫੁੱਟ 6 ਰੁਪਏ ਜਿਹੜੀ ਰਾਇਲਟੀ ਉਹਨਾਂ ਤੋਂ ਲਿੱਤੀ ਜਾ ਰਹੀ ਹੈ ਤੇ ਇਸ ਦੀ ਇੱਕ ਪਰਚੀ ਕੱਟੀ ਜਾ ਰਹੀ ਹੈ ਜੋ ਕਿ ਵੈਲਿਡ ਹੀ ਨਹੀਂ ਹੈ, ਪੰਜਾਬ ਗਵਰਨਮੈਂਟ ਦੀ ਨਹੀਂ ਹੈ, ਉਸ ਦਾ ਕੋਈ ਵਾਲੀ ਵਾਰਿਸ ਹੀ ਨਹੀਂ ਹੈ। ਕੀ ਇਸ ਤਰੀਕੇ ਵੀ ਜਿਹੜੀ ਕੰਮ ਹੋ ਰਿਹਾ ਹੈ ਕਿਸੇ ਤਰੀਕੇ ਨਾਲ?
ਨਹੀਂ, ਦੇਖੋ, ਇਹਦੇ ਬਾਰੇ ਮੈਨੂੰ ਪਤਾ ਨਹੀਂਗਾ ਵੀ ਜੇ ਕੋਈ ਇੱਦਾਂ ਦੀ ਚੀਜ਼ ਹੋ ਰਹੀ ਹੈ, ਪਰ ਮੈਂ ਜਿੱਥੇ ਤੱਕ ਜਾਣਦਾ ਵੀ ਜੇ ਇਹਨਾਂ ਨੂੰ ਕੋਈ ਇੱਦਾਂ ਦੀ ਗੱਲ ਲੱਗਦੀ ਹੈ ਵੀ ਉੱਥੇ ਪਰਚੀ ਕੱਟੀ ਜਾ ਰਹੀ ਹੈ, ਰਾਇਲਟੀ ਲੈਂਦੇ ਪਏ ਨੇ, ਤੇ ਇਹਨਾਂ ਨੂੰ ਸ਼ਿਕਾਇਤ ਕਰਨੀ ਚਾਹੀਦੀ ਹੈ ਸਰਕਾਰ ਦੇ ਧਿਆਨ। ਕਈ ਚੀਜ਼ਾਂ ਸਰਕਾਰ ਦੇ ਧਿਆਨ 'ਚ ਨਹੀਂ ਵੀ ਹੁੰਦੀਆਂ, ਜੇ ਇਹ ਧਿਆਨ 'ਚ ਲਿਆ ਦੇਣ ਸਰਕਾਰ ਉਹਦੇ 'ਤੇ ਐਕਸ਼ਨ ਲਏਗੀ। ਬਾਕੀ ਜਿੱਥੇ ਤੱਕ ਮੇਰੀ ਨੌਲੇਜ ਹੈ ਜਾਂ ਮੈਂ ਗੱਲ ਕਰਦਾ, ਜਿਹੜੀ ਪਰਚੀ ਕੱਟੀ ਜਾਂਦੀ ਹੈ ਤੇ ਪਰਚੀ ਤਾਂ ਸਰਕਾਰੀ ਚੀਜ਼ ਦੀ ਕੱਟੀ ਜਾਂਦੀ ਹਮੇਸ਼ਾ, ਤੇ ਉਹ ਠੇਕਾ ਤਾਂ ਕਿਸੇ ਨੂੰ ਆਪਾਂ ਦੇ ਨਹੀਂ ਸਕਦੇ ਵੀ ਤੁਸੀਂ ਇਹ ਜਿਹੜੀਆਂ ਆ ਰਹੀਆਂ ਬਾਹਰੋਂ ਠੇਕਾ ਲਓ ਜਾਂ ਕੁਛ ਕਰੋ। ਤੇ ਜੇ ਪਰਚੀ ਕੱਟਦੇ ਨੇ ਤੇ ਜੇ ਨਹੀਂ ਕੱਟਦੇ ਜਾਂ ਕੀ ਨੇ, ਜੇ ਪਰਚੀ ਕੱਟਣਗੇ ਉਹ ਤਾਂ ਸਰਕਾਰੀ, ਆਪਾਂ ਕਿਸੇ ਵੀ ਡਿਪਾਰਟਮੈਂਟ ਜਾਂਦੇ ਹਾਂ, ਆਪਾਂ ਫੀਸ ਤਾਰਦੇ ਹਾਂ, ਪਰਚੀ ਕੱਟ ਕੇ ਦਿੰਦੇ ਨੇ।
ਉਹਨਾਂ ਦਾ ਕਹਿਣਾ ਸੀ ਇਹ ਜਿਹੜਾ ਪੈਸਾ ਆ ਰਿਹਾ ਹੈ ਇਹ ਸਰਕਾਰੀ ਖਜ਼ਾਨੇ ਦੇ ਅੰਦਰ ਨਹੀਂ ਜਾ ਰਿਹਾ।
ਆ ਵੀ ਰਿਹਾ ਕਿ ਨਹੀਂ ਆ ਰਿਹਾ?
ਬਿਲਕੁਲ।
ਕਿ ਇਹਨਾਂ ਦੀਆਂ ਗੱਲਾਂ ਨਾਲ ਗੱਲਾਂ 'ਚ ਹੀ ਆ ਰਿਹਾ ਸਭ ਕੁਝ। ਇਹਨਾਂ ਨੇ ਪਿਛਲੇ 2 ਸਾਲਾਂ ਤੋਂ ਆਮ ਆਦਮੀ ਪਾਰਟੀ ਤੇ ਬੜੇ ਐਲੀਗੇਸ਼ਨ ਲਾਏ। ਮੈਂ ਥੋੜ੍ਹਾ ਜਿਹਾ ਬਰੀਫ ਦੇ ਵਿੱਚ ਜਾਵਾਂਗਾ। ਤੇ ਤੁਸੀਂ ਦੇਖੋ ਵੀ ਜਦੋਂ 15 ਸਾਲ ਸਾਡੇ ਵਿੱਤ ਮੰਤਰੀ ਮਨਪ੍ਰੀਤ ਬਾਦਲ ਜੀ ਰਹੇ ਨੇ, ਤੇ ਉਹਨਾਂ ਦਾ ਇੱਕੋ ਡਾਇਲੌਗ ਹੁੰਦਾ ਸੀ ਖਾਤੇ ਵੀ ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਠੀਕ ਹੈ ਨਾ? ਹੁਣ ਦੇਖੋ ਜਦੋਂ ਦੀ 2 ਸਾਲ ਹੋਏ ਨੇ, 43,000 ਦੇ ਕਰੀਬ ਸੀਐਮ ਸਾਹਿਬ ਨੇ ਨੌਕਰੀਆਂ ਦਿੱਤੀਆਂ, ਜਿਹਦੇ 'ਚ 1 ਰੁਪਈਆ ਵੀ ਕਿਸੇ ਨੇ ਰਿਸ਼ਵਤ ਨਹੀਂ ਲਈ, ਮੈਰਿਟ ਦੇ ਉੱਤੇ ਦਿੱਤੀਆਂ, ਠੀਕ ਹੈ ਜੀ। ਫਿਰ ਮੁਹੱਲਾ ਕਲੀਨਿਕ ਜਿਹੜੇ ਖੋਲ੍ਹੇ, 43 ਤਰ੍ਹਾਂ ਦੇ ਟੈਸਟ ਫ੍ਰੀ ਨੇ। ਫਿਰ ਸਾਰਿਆਂ ਨਾਲੋਂ ਵੱਡੀ ਗੱਲ 600 ਯੂਨਿਟ ਜਿਹੜੀ ਬਿਜਲੀ ਫ੍ਰੀ ਕੀਤੀ।
ਠੀਕ ਹੈ, ਉਹਦੇ 'ਚ ਬਿਜਲੀ ਫ੍ਰੀ ਕਰਕੇ ਇਹ ਨਹੀਂ ਵੀ ਉਹ ਬਿਜਲੀ ਜਿਹੜੀ ਫ੍ਰੀ ਕਰਕੇ ਵੀ ਉਹ ਬੋਝ ਜਿਹੜਾ ਉਹ ਬਿਜਲੀ ਬੋਰਡ ਤੇ ਰਹਿਣ ਦਿੱਤਾ, ਉਹਨਾਂ ਨੂੰ ਵੀ ਪੈਸੇ ਪੇ ਕੀਤੇ ਨੇ। ਜੇ ਇੰਨੀਆਂ ਸਾਰੀਆਂ ਸਰਕਾਰੀ ਤੀਰਥ ਯਾਤਰਾ ਸਕੀਮ ਚੱਲ ਰਹੀ ਹੈ, ਹੋਰ ਇੰਨੇ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ, ਤੇ ਇਹ ਖਜ਼ਾਨੇ ਨਾਲ ਹੀ ਹੋ ਰਹੇ ਨੇ। ਸੀਐਮ ਸਾਹਿਬ ਨਾਲ ਕੱਲ੍ਹ ਵੀ ਇੱਥੇ ਸੀਗੇ, ਉਹ ਕਹਿੰਦੇ ਸੀਗੇ ਸਾਹਿਬ ਵੀ ਖਜ਼ਾਨਾ ਬਿਲਕੁਲ ਬਿਲਕੁਲ ਭਰਿਆ, ਕੰਮ ਹੋ ਰਹੇ ਨੇ। ਸਾਨੂੰ ਆਪ ਅਸੀਂ ਦੇਖੋ, ਮੈਨੂੰ ਵੀ ਅੱਜ 25 ਸਾਲ ਹੋ ਗਏ ਪੋਲੀਟਿਕਸ ਦੇ ਵਿੱਚ, ਮੈਂ ਕਾਰਪੋਰੇਸ਼ਨ 'ਚ ਵੀ ਰਿਹਾ ਵਾਂ ਤੇ ਸ਼ਹਿਰਦਾਰ ਅਸੀਂ ਘੁੰਮਦੇ ਦੇਖਦੇ ਹਾਂ ਸਭ ਕੁਛ, ਵੀ ਜਿੰਨੀ ਡਿਵੈਲਪਮੈਂਟ 2 ਸਾਲਾਂ 'ਚ ਕੰਮ ਹੋ ਗਏ, ਇੰਨੇ ਕੰਮ ਤਾਂ ਕਿਤੇ ਵੀ ਨਹੀਂ ਹੋਏ। ਇਹ ਤਾਂ ਇਹਨਾਂ ਨੇ ਦੇਖੋ ਗੱਲ ਪਤਾ ਕੀ, ਹੁਣ ਇਹਨਾਂ ਕੋਲ ਹਜਮ ਨਹੀਂ ਹੁੰਦਾ ਪਿਆ ਵੀ ਆਮ ਘਰਾਂ ਦੇ ਜਿਹੜੇ ਕੁੜੀਆਂ ਮੁੰਡੇ ਨੇ ਉਹ ਰਾਜਨੀਤੀ 'ਚ ਕਿੱਦਾਂ ਆ ਗਏ, ਐਮਐਲਏ ਬਣ ਗਏ, ਮਿਨਿਸਟਰ ਬਣ ਗਏ, ਇਹਨਾਂ ਤੋਂ ਹਜਮ ਨਹੀਂ ਹੁੰਦਾ ਪਿਆ ਤੇ ਐਲੀਗੇਸ਼ਨ ਤੇ ਐਲੀਗੇਸ਼ਨ ਲਾਈ ਜਾਂਦਾ। ਬਾਕੀ ਖਹਿਰਾ ਸਾਹਿਬ ਇਸ ਗੱਲ 'ਚ ਤਾਂ ਜ਼ਿਆਦਾ ਹੀ ਮਸ਼ਹੂਰ ਨੇ ਕਿ ਪਹਿਲੇ ਤਾਂ ਆਪਣੇ ਆਪ ਨੂੰ ਅਸੀਂ ਸਾਫ਼ ਹਾਂ ਤਾਂ ਅਸੀਂ ਕਿਸੇ ਨੂੰ ਕਹਿ ਸਕਦੇ ਹਾਂ।
ਇੱਕ ਖੁੱਲ੍ਹਾ ਚੈਲੰਜ ਜਿਹੜਾ ਖਹਿਰਾ ਸਾਹਿਬ ਵੱਲੋਂ ਕੀਤਾ ਗਿਆ ਹੈ ਕਿ ਭਗਵੰਤ ਮਾਨ ਜੇ ਅਗਰ ਇਸ ਮੇਰੇ ਪਰਚੇ ਦੀ ਜੇ ਇਨਕੁਆਰੀ ਸਹੀ ਢੰਗ ਨਾਲ ਹੋਣ ਦੇਵੇ ਜਾਂ ਫਿਰ ਬਾਹਰਲੀ ਕੋਈ ਏਜੰਸੀ ਇਸ ਦੀ ਜਾਂਚ ਕਰੇ ਤੇ ਉਹਦੇ ਵਿੱਚ ਮੈਂ ਕਲੀਨ ਚਿੱਟ ਪਾਇਆ ਜਾਊਂਗਾ।
ਦੇਖੋ ਗੱਲ ਪਤਾ ਕੀ ਜੀ, ਇਹ ਜਿਹੜਾ FIR ਹੈ ਨਾ, ਇਹ ਆਮ ਆਦਮੀ ਪਾਰਟੀ ਦੇ ਟਾਈਮ ਤੇ ਜਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਹੀਂ ਖਹਿਰਾ ਜੀ ਤੇ ਦਿੱਤੀ, ਇਹ ਪੁਰਾਣੀ FIR ਦਿੱਤੀ। ਜਿਹੜਾ ਬੰਦਾ ਫੜਿਆ ਗਿਆ ਸੀ ਕੋਈ, ਉਹਨੇ ਬਿਆਨਾਂ 'ਚ ਇਹਨਾਂ ਦਾ ਨਾਮ ਲਿਆ।
ਤੇ ਬਾਕੀ 19,700 ਕਰੋੜ ਰੁਪਏ ਆ ਪਿਆ ਵਾ ਸਾਰਾ।
ਇਹ ਅਕਾਲੀ ਦਲ BJP ਦੇ ਟਾਈਮ ਦੇ ਉੱਤੇ ਇਹ FIR ਹੋਈ ਹੈ।
ਇਸ ਰਿਪੋਰਟ ਵਿੱਚ ਉਹ ਕੋਟ ਕਰ ਰਹੇ ਨੇ ਆ ਜਿਹੜਾ ਮੈਂ ਪੜ੍ਹ ਦਿੰਦਾ ਬੇਸਿਕ ਦੀ ਗੱਲ।
ਤੇ ਉਸ ਤੋਂ ਬਾਅਦ ਤੁਸੀਂ ਦੇਖੋ ਜੇ ਇਹ ਬੇਗੁਨਾਹ ਹੁੰਦੇ, ਤਕਰੀਬਨ ਮੇਰੇ ਖਿਆਲ 7-8 ਸਾਲ ਹੋ ਗਏ ਹੋਣਗੇ, ਮੈਨੂੰ ਡੇਟਾ ਨਹੀਂ ਕਰੈਕਟ ਪਤਾ, ਜਾਂ 10 ਸਾਲ ਵੀ ਹੋ ਸਕਦੇ ਹੋਏ ਹੋਣ।
ਇਹ ਸੈਕਟਰੀ ਜਿਹੜੀ ਆ, ਸੈਕਟਰੀ ਜਿਹੜੇ ਨੇ ਮਾਈਨਿੰਗ ਡਿਪਾਰਟਮੈਂਟ, ਉਹਨਾਂ ਨੂੰ ਚਿੱਠੀ ਲਿਖੀ ਗਈ ਹੈ।
ਤੇ ਕੀ ਗੱਲ ਹੈ, ਕਿਸੇ ਕੋਰਟ 'ਚ ਜਾ ਕੇ ਜਾਂ ਕਿਤੇ ਜਾ ਕੇ, ਇਹਨਾਂ ਦਾ ਬੇਟਾ ਵੀ ਵਕੀਲ ਹੈ, ਕਾਨੂੰਨ ਦੇ ਜਾਣੂ ਨੇ, ਤੇ ਕੁਛ ਜੇ ਇਹਨਾਂ ਦਾ ਕਸੂਰ ਨਹੀਂ ਸੀ, ਕਲੀਨ ਚਿੱਟ ਪਾਉਂਦੇ ਆ, ਕੋਰਟ ਵੱਲੋਂ ਭਾਲਣ ਸਿੱਟ, ਉਹਦੀ ਕਿਹੜੀ ਗੱਲ ਹੈ?
ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਨਜਾਇਜ਼ ਮਾਈਨਿੰਗ ਹੋਣ ਸੰਬੰਧੀ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਲੋਕਲ ਵਿਅਕਤੀਆਂ ਵੱਲੋਂ ਆਪਣੀ ਨਿੱਜੀ ਜ਼ਮੀਨਾਂ ਵਿੱਚੋਂ ਅਤੇ ਸਟੋਨ ਕ੍ਰਸ਼ਰਾਂ ਮਾਲਕਾਂ ਵੱਲੋਂ ਔਡ ਆਵਰਸ ਤੇ ਨਜਾਇਜ਼ ਮਾਈਨਿੰਗ ਕਰਨ ਦੀ ਸੂਚਨਾ ਪ੍ਰਾਪਤ ਹੋਈ ਹੈ,
ਕੋਰਟ ਵੱਲੋਂ ਭਾਲਣ ਸਿੱਟ, ਜੇ ਬੇਕਸੂਰ ਹੋਣਗੇ ਤੇ ਨੋ ਡਾਊਟ ਇਹਨੂੰ ਮਿਲ ਜਾਏਗੀ। ਜੇ FIR ਹੋਈ ਤੇ ਕਿਸੇ ਨਾ ਕਿਸੇ ਕਾਰਨ ਨਾਲ ਹੀ ਹੋਈ, ਐਵੇਂ FIR ਥੋੜ੍ਹਾ ਕੋਈ ਕਰਦਾ।
ਜੇ ਗੱਲ ਕਰੀਏ, ਅੱਜ ਮਾਨ ਸਾਹਿਬ ਦਾ ਇੱਕ ਬਿਆਨ ਆਇਆ ਜਿਸ ਦੇ ਵਿੱਚ ਉਹ ਖੁਦ ਕਹਿੰਦੇ ਨਜ਼ਰ ਆਏ ਨੇ ਕਿ Sushil Rinku ਦਾ ਕੋਈ ਸਟੈਂਡ ਨਹੀਂ ਹੈ, ਜਾਂਦਾ ਜਾਵੇ ਕੋਈ ਦਿੱਕਤ ਨਹੀਂ ਹੈ।
ਜਿਨ੍ਹਾਂ ਦੇ ਵੇਰਵਿਆਂ ਨੂੰ ਇਕੱਠੇ ਕਰਕੇ ਇੱਕ ਚਾਰਟ ਜ਼ਿਲ੍ਹਾ ਵਾਈਜ਼ ਤਿਆਰ ਕਰਕੇ ਆਪ ਜੀ ਦੀ ਜਾਣਕਾਰੀ ਲਈ ਅਗਲੇਰੀ ਯੋਗ ਕਾਰਵਾਈ ਲਈ ਨਾਲ ਨੱਥੀ ਕਰਕੇ ਭੇਜਿਆ ਜਾਂਦਾ ਹੈ।
ਕੋਈ ਦਿੱਕਤ ਨਹੀਂ, ਇਹ ਸੱਚਾਈ ਹੈ ਜੀ। ਜੇ Sushil Rinku ਜਿਹੜੇ ਸਾਡੇ party ਨੇ ਉਹਨਾਂ ਨੂੰ ਇੱਥੋਂ MP ਬਣਾਇਆ, ਜਦੋਂ ਤੁਸੀਂ ਦੇਖੋ ਉਹ ਅਕਸਰ ਕਹਿੰਦੇ ਸੀਗੇ ਵੀ ਮੈਂ ਮੇਰੇ ਚਿਹਰੇ ਕਰਕੇ ਜਿੱਤਿਆ, ਵੀ ਆਮ ਆਦਮੀ ਪਾਰਟੀ ਨਹੀਂ ਜਿੱਤੀ, ਮੈਂ ਜਿੱਤਿਆ ਵਾਂ।
Advocate general, sorry, additional director general police intelligence Punjab, SAS Nagar. ਔਰ ਇਹਦੇ ਚ ਦਿੱਤਿਆ ਮੈਂ ਹਾਈਲਾਈਟ ਕੀਤਾ, ਤਾਂ ਮੈਂ ਇਹਦੀ ਸਕੈਨ ਕਰਕੇ ਕਾਪੀ ਪਾ ਦੂੰਗਾ, ਤੁਸੀਂ ਲੈ ਲੈਣਾ ਮੇਰੇ ਕੋਲੋਂ। ਉਹ ਬਕਾਇਦਾ ਜਿੱਦਾਂ ਪਠਾਨਕੋਟ ਵਿੱਚ ਉਹਨਾਂ ਨੇ ਕਿਹਾ ਕਿ ਪਿੰਡ ਮਨਵਾਲ, ਥਾਣਾ ਸ਼ਾਹਪੁਰ
ਸਭ ਤੋਂ ਵੱਡਾ ਸਪੋਰਟ ਜੇ ਮੈਂ ਗੱਲ ਕਰਾਂ, ਉਹਨਾਂ ਨੂੰ ਨਾਰਥ ਵੱਲੋਂ ਤੁਹਾਡੇ ਰਾਹੀਂ ਬਹੁਤ ਵੱਡਾ ਸਪੋਰਟ ਦੇਖਣ ਨੂੰ ਮਿਲਿਆ ਸੀ।
ਹਾਂ ਬਿਲਕੁਲ, ਮੇਰਾ ਅੱਜ ਦਾ ਨਹੀਂ, ਮੇਰਾ ਬਹੁਤ ਪੁਰਾਣੇ ਮਿੱਤਰ ਨੇ ਤੇ ਮੇਰੀ ਚੰਗਾ ਇਹਨਾਂ ਨਾਲ ਪਿਆਰ ਵੀ ਸੀਗਾ, ਕੋਈ ਇੱਦਾਂ ਦੀ ਗੱਲ ਨਹੀਂ।
ਕੰਡੀ, ਤੇ ਅੱਗੇ ਬੰਦਿਆਂ ਦਾ ਨਾਮ ਦਿੱਤਾ ਵਾ, ਅਫਸਰਾਂ ਦਾ ਨਾਮ ਦਿੱਤਾ ਵਾ, ਐਸਡੀਓ ਜਿਹੜਾ ਕੋਈ ਅਮਿਤ ਸਲਾਰੀਆ ਹੈ ਪਠਾਨਕੋਟ ਦਾ, ਫੋਰ ਐਗਜ਼ਾਮਪਲ, ਉਹਦਾ ਨਾਮ ਜ਼ਿਕਰ ਕੀਤਾ ਕਿ ਇਹਦੀ ਮਿਲੀ ਭੁਗਤ ਦੇ ਨਾਲ ਇਹਨਾਂ ਪਿੰਡਾਂ ਦੇ ਵਿੱਚ ਮਾਈਨਿੰਗ ਚੱਲ ਰਹੀ ਹੈ।
ਮੈਂ ਸਪੋਰਟ ਦੇਖੋ ਕਰਨੀ ਸੀ ਜਦੋਂ ਪਾਰਟੀ ਨੇ ਕੋਈ ਉਮੀਦਵਾਰ ਲਿਆਂਦਾ, ਬੇਸ਼ੱਕ ਕਾਂਗਰਸ 'ਚ ਸੀਗੇ, ਕਾਂਗਰਸ 'ਚ ਹਰੇ MLA ਸੀਗੇ, ਹਾਰ ਕੇ ਘਰ ਬੈਠੇ ਸੀਗੇ, ਇਹਨੂੰ ਲਿਆ ਕੇ ਹਰੇ MLA ਨੂੰ MP ਟਿਕਟ ਦੇ ਕੇ ਉਹਨਾਂ ਨੇ MP ਬਣਾਇਆ ਤੇ ਇਹਨਾਂ ਦੇ ਦਿਮਾਗ 'ਚ ਭਰਮ ਆ ਗਿਆ ਵੀ ਸ਼ਾਇਦ ਮੇਰੇ ਫੇਸ ਕਰਕੇ ਮੈਂ ਜਿੱਤਿਆ।
ਔਰ ਇਹ ਮਾਈਨਿੰਗ ਜਿਹੜੀ ਹੈਗੀ ਆ, ਇਹ ਚੱਲ ਰਹੀ ਹੈਗੀ ਆ ਬਕਾਇਦਾ ਜੇਸੀਬੀ ਮਸ਼ੀਨਾਂ ਲਾ ਕੇ। ਇੱਕ ਪਿੰਡ ਦਾ ਵੇਰਵਾ ਆਇਆ, ਉੱਥੇ 150 ਕਿੱਲਾ ਜ਼ਮੀਨ ਹੈ ਜੀ, ਉੱਥੇ ਕਰ ਰਹੇ ਪੰਚਾਇਤੀ ਜ਼ਮੀਨ ਵਿੱਚੋਂ। ਆਹ ਦੇਖੋ, ਇਹ ਪਿੰਡ ਗੁਰਦਾਸਪੁਰ ਦਾ ਹੈ ਜੀ, ਪਿੰਡ ਹੈ ਬੇਰੀ, ਥਾਣਾ ਕਾਹਨੂੰਵਾਨ, ਪਿੰਡ ਦੀ ਪੰਚਾਇਤ ਮੈਂਬਰਾਂ ਅਤੇ ਲੋਕਲ ਵਿਅਕਤੀਆਂ ਵੱਲੋਂ ਪਿੰਡ ਦੀ ਪੰਚਾਇਤ ਮੈਂਬਰ ਪੰਚਾਇਤੀ ਜ਼ਮੀਨ 150 ਏਕੜ
ਇਹਨਾਂ ਨੂੰ ਇਹ ਨਹੀਂ ਪਤਾ ਵੀ ਪਾਰਟੀ ਦਾ ਕਿੰਨਾ ਜ਼ੋਰ ਲੱਗਾ ਉਹਦੇ ਪਿੱਛੇ ਤੁਹਾਨੂੰ ਬਣਾਉਣ ਪਿੱਛੇ। ਬਾਕੀ ਕੋਈ ਗੱਲ ਨਹੀਂ, ਭੁਲੇਖਾ ਆ ਹੀ ਜਾਂਦਾ ਕਿਸੇ ਵੇਲੇ ਕਿਸੇ ਨਾ ਕਿਸੇ ਦੇ ਮਨ 'ਚ, ਤੇ ਆ ਜਾਏਗਾ। ਤੇ ਹੁਣ ਇਲੈਕਸ਼ਨ ਆ ਗਿਆ, ਹੁਣ ਲੋਕ ਆਪੇ ਹੀ ਜਵਾਬ ਦੇ ਦੇਣਗੇ ਇਹਨਾਂ ਦੀ।
ਈਡੀ ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲਦੀ ਹੈ ਅਰਵਿੰਦ ਕੇਜਰੀਵਾਲ ਤੁਹਾਡੇ ਸੁਪਰੀਮੋ ਦੇ ਉੱਤੇ।
ਜੋ ਰੇਤਲੀ ਅਤੇ ਟਿੱਬਿਆਂ ਦੇ ਰੂਪ ਵਿੱਚ ਹੈ, ਵਿੱਚ ਨਜਾਇਜ਼ ਮਾਈਨਿੰਗ ਕਰਦੇ ਹਨ।
ਉਸ ਤੋਂ ਬਾਅਦ ਜਿਹੜਾ ਇੱਕ ਐਸਾ ਡਰ ਦੋਨਾਂ ਦੇ ਅੰਦਰ ਦੇਖਣ ਨੂੰ ਮਿਲਿਆ ਹੈ ਕਿ Sushil Kumar Rinku ਅਤੇ Sheetal Angural ਦੋਨੋਂ ਹੀ ਬੀਜੇਪੀ ਜੁਆਇਨ ਕਰ ਜਾਂਦੇ ਨੇ।
ਪੰਚਾਇਤ ਹੀ ਕਰੀ ਜਾਂਦੀ ਆ ਔਰ ਕਈ ਜਗ੍ਹਾ ਦੇ ਉੱਤੇ ਉਹਨਾਂ ਨੇ ਕੋਟ ਕੀਤਾ, ਬਕਾਇਦਾ ਟੈਲੀਫੋਨ ਨੰਬਰ ਦਿੱਤੇ, ਵੇਰਵਾ ਦਿੱਤਾ, ਜੇਸੀਬੀ ਦੀਆਂ ਉਹਨਾਂ ਦੇ ਨੰਬਰਸ ਦਿੱਤੇ ਨੇ। ਇਹ ਸਾਰਾ ਜਿਹੜਾ
ਇੱਕ ਐਸਾ ਡਰ ਸੀ।
ਦੇਖੋ ਜੀ, ਡਰਨਾ ਤਾਂ ਉਹਨੂੰ ਚਾਹੀਦਾ ਜਿਹਨੇ ਕੁਝ ਗਲਤ ਕੀਤਾ, ਠੀਕ ਹੈ ਨਾ।
ਵੇਰਵਾ ਵਾ, ਇਹ ਮੈਂ ਤੁਹਾਡੇ ਨਾਲ ਸ਼ਾਰਟਲੀ ਸਾਂਝਾ ਕਰੂੰਗਾ, ਦੇ ਦਿੰਦਾ ਤੁਹਾਨੂੰ।
ਹੁਣ ਮੈਨੂੰ ਤਾਂ ਪਤਾ ਨਹੀਂ ਵੀ ਕਿਉਂ ਡਰੇ, ਕਾਹਦੇ
ਬਟ you can imagine
ਪਾਰਟੀ ਦੀ ਕਈ
ਲਈ।
ਕਿ ਕਿਸ ਤਰ੍ਹਾਂ ਨਾਲ
ਲੀਡਰ ਐਸੇ ਵੀ ਸੀਗੇ ਜਿਹੜੇ ਇਲਜ਼ਾਮ ਲਗਾਉਂਦੇ ਨਜ਼ਰ ਆਏ ਨੇ ਕਿ ਕੁਝ ਐਸੇ ਗਲਤ ਕੰਮ ਵੀ ਇਹਨਾਂ ਵੱਲੋਂ ਕੀਤੇ ਗਏ ਜਿੱਥੇ ਕਿ ਪਾਰਟੀ ਵੱਲੋਂ ਵੀ ਕਾਰਵਾਈ ਹੋਣੀ ਸੀ ਲੇਕਿਨ ਕੀਤੀ ਨਹੀਂ ਗਈ।
ਦਿਨ ਦਿਹਾੜੇ ਪੰਜਾਬ ਦਾ ਜਿਹੜਾ ਹੈ ਇਹ ਕੁਦਰਤੀ ਰਿਸੋਰਸਸ ਜਿਹੜੇ ਨੇ, ਉਹਦਾ ਬਲਾਤਕਾਰ ਹੋ ਰਿਹਾ। ਹੁਣ ਆ ਜਾਓ ਮੇਰੇ ਨੁਕਤੇ ਜਿਹੜੇ ਨੇ, ਜਿਹੜੇ ਮੈਂ ਸਵਾਲ ਪੁੱਛਣਾ ਚਾਹੁੰਦਾ ਗਵਰਨਮੈਂਟ ਨੂੰ।
ਕਿਉਂ ਨਹੀਂ ਕੀਤੀ ਗਈ, ਉਹ ਅਲੱਗ ਦਾ ਕਾਰਨ ਹੈ, ਲੇਕਿਨ ਇਹਨਾਂ ਵੱਲੋਂ ਜਿਹੜੀ ਬੀਜੇਪੀ ਜੁਆਇਨ ਕੀਤੀ ਹੈ, ਕੀ ਉਹ ਇਹੀ ਡਰ ਸੀਗਾ?
ਔਰ ਮਾਈਨਿੰਗ ਦੇ ਬਾਰੇ ਕੀ ਹੋ ਰਿਹਾ ਕਿ ਮਿਸਲੀਡਿੰਗ ਰਿਪੋਰਟਸ ਆ ਰਹੀਆਂ ਬਹੁਤ ਜ਼ਿਆਦਾ। They are trying to show ਕਿ ਅਸੀਂ ਜੀ ਬਹੁਤ ਸ਼ਿਕੰਜਾ ਕੱਸਤਾ, ਇੱਥੇ ਤਾਂ ਮਾਈਨਿੰਗ ਅਸੀਂ ਬਿਲਕੁਲ ਰੋਕ ਦਿੱਤੀ ਆ ਜੀ।
ਨਹੀਂ, ਗੱਲ ਪਤਾ ਕੀ ਹੈ ਜੀ, ਦੇਖੋ ਕਿਹੜਾ ਡਰ ਸੀ ਕਿਹੜਾ ਨਹੀਂ ਮੈਨੂੰ ਤਾਂ ਪਤਾ ਨਹੀਂਗਾ, ਤੇ ਨਾ ਹੀ ਉਹਨਾਂ ਨੇ ਮੇਰੇ ਨਾਲ ਸ਼ੇਅਰ ਕੀਤਾ ਵੀ ਕਿਹੜਾ ਡਰ ਸੀਗਾ।
ਮਾਈਨਿੰਗ ਤੋਂ ਜਿਹੜੀ ਆ ਰੈਵਨਿਊ ਜਨਰੇਟ ਹੋ ਰਹੀ ਆ, ਉਹਦਾ ਇੱਕ ਅਲੱਗ ਤੌਰ ਦੇ ਉੱਤੇ ਇੱਕ ਤੁਹਾਨੂੰ ਮੈਂ ਖੁਲਾਸਾ ਕਰਨ ਜਾ ਰਿਹਾ।
ਪਰ ਜੇ ਮੈਂ ਕਹਿੰਦਾ ਪਹਿਲੀ ਇੱਕ ਗੱਲ ਕਹੀ ਤੁਹਾਨੂੰ, ਡਰਦਾ ਉਹ ਬੰਦਾ ਜਿਹਨੇ ਕੁਝ ਗਲਤ ਕੀਤਾ ਹੋਵੇ, ਤੇ ਜੇ ਇਹ ਗਲਤ ਨਹੀਂ ਸੀ ਇਹਨਾਂ ਦੇ ਕੋਈ, ਇਹਨਾਂ ਨੂੰ ਡਰਨ ਦੀ ਕੀ ਲੋੜ ਹੈ?
ਪੰਜਾਬ ਦੇ ਵਿੱਚ ਜਿਹੜੀ ਰਿਵਰ ਬੈੱਡ ਦੇ ਉੱਤੇ ਮਾਈਨਿੰਗ ਆ, ਉਹ ਲੈਜੀਟੀਮੇਟਲੀ ਬੰਦ ਪਈ ਹੈ।
ਬਾਕੀ ਸਾਰੇ ਪੰਜਾਬ 'ਚ ਵੀ ਤਾਂ Aam Aadmi party ਦੇ ਨੇਤਾ ਹੈਗੇ ਹੀ ਨੇ, ਇਹ ਸਾਰੇ ਨਹੀਂ ਉਹ ਬੀਜੇਪੀ 'ਚ ਕਿਉਂ ਚਲੇ ਗਏ?
They cannot do it because of National Green Tribunal and also because of the Environmental Ministry of Government of India.
ਇਹਨਾਂ ਦਾ ਕੋਈ Ki reason ਹੋਏਗਾ, ਇਹ ਤਾਂ ਇਹੀ ਜਾਣਨਗੇ।
Sir, ਕੁਝ ਦਿਨ ਪਹਿਲੋਂ SC ਮੋਰਚੇ, BJP SC ਮੋਰਚੇ ਦਾ ਪ੍ਰਧਾਨ ਜਿਹੜਾ ਵਿਪਨ ਸੱਭਰਵਾਲ, ਉਹਨਾਂ ਨੂੰ ਲਗਾ ਦਿੱਤਾ ਗਿਆ।
They cannot indulge in any river bed mining, but they are doing it. So ਉਹਦੇ ਚ ਪਿਛਲੇ 2 ਸਾਲਾਂ ਵਿੱਚ ਕੇਜਰੀਵਾਲ ਜਿਹੜਾ ਕਹਿੰਦਾ ਸੀ 20,000 ਕਰੋੜ ਰੁਪਏ ਜਨਰੇਟ ਕਰਨਾ, ਮਾਈਨਿੰਗ ਪਾਲਿਸੀ ਹੀ ਹੈ ਨਹੀਂ।
ਕੀ ਹੁਣ ਇਹ ਜਿਹੜੀ ਵੋਟ ਬੈਂਕ ਦੀ ਜਿਹੜੀ ਰਾਜਨੀਤੀ ਆ, ਹੁਣ ਇਦਾਂ ਖੇਲੀ ਜਾਏਗੀ? ਕਿਉਂਕਿ ਕਿਤੇ ਨਾ ਕਿਤੇ ਜੋ ਚੰਨੀ ਸਾਹਿਬ ਵੱਲੋਂ ਵੀ ਪਿੱਛੇ ਦੇਖਿਆ ਗਿਆ ਸੀ, ਬੱਲਾਂ ਵਾਲੇ ਡੇਰੇ 'ਚ 25 ਕਰੋੜ ਰੁਪਈਆ ਉਹਨਾਂ ਵੱਲੋਂ ਦਾਨ ਕੀਤਾ ਗਿਆ।
There is no mining policy at all. ਸਿਰਫ ਜਿਹੜੀਆਂ ਖੱਡਾਂ ਡੈਜ਼ਿਗਨੇਟ ਕਰਤੀਆਂ, ਅਸੀਂ ਇੱਥੇ ਇਹਨਾਂ ਦੀ ਆਕਸ਼ਨ ਕਰਤੀ ਆ, ਉਥੋਂ ਅਸੀਂ ਮਾਈਨਿੰਗ ਕਰਿਆ ਕਰਾਂਗੇ।
ਉਸ ਤੋਂ ਬਾਅਦ ਕਿਤੇ ਨਾ ਕਿਤੇ ਇੱਕ ਵੱਡਾ ਸਪੋਰਟ ਜਿਹੜਾ ਇਹਨਾਂ ਨੂੰ ਮਿਲਦੀ ਦਿਖੀ ਉੱਥੋਂ ਵੀ।
ਉੱਥੋਂ ਕਰਦੇ ਨਹੀਂ। ਜਿੱਦਾਂ ਮੈਂ ਸਿੱਧਵਾਂ ਬੇਟ ਗਿਆ ਸੀਗਾ, ਉਹਨਾਂ ਨੇ ਉਹ ਜਿਹੜੀ ਮਾਈਨਿੰਗ ਦਾ ਥੋੜਾ ਜਿਹਾ ਥਾਂ ਉਹ ਛੱਡ ਦਿੱਤਾ, ਸਾਰਾ ਦਰਿਆ ਪੱਟਿਆ ਪਿਆ ਵਾ।
ਤੇ ਹੁਣ ਜਿੱਦਾਂ ਐਸਸੀ ਸਮਾਜ ਦੀ ਇਹ ਪੱਕੀ ਸੀਟ ਹੈ ਤੇ ਉੱਥੇ ਹੀ ਵਿਪਨ ਸੱਭਰਵਾਲ ਨੂੰ ਜਿਹੜੀ ਵਾਈਸ ਚੇਅਰਮੈਨੀ ਦੇ ਦੇਣਾ, ਕਿ ਹੁਣ ਇਸ ਤਰੀਕੇ ਨਾਲ ਵੋਟ ਬੈਂਕ ਖੇਲਿਆ ਜਾਏਗਾ?
ਕਰੇਨਾਂ ਹੀ ਕਰੇਨਾਂ, ਜੇਸੀਬੀ ਜੇਸੀਬੀ, ਉਹ ਵੱਡੀਆਂ ਮਸ਼ੀਨਾਂ ਜਿਹੜੀਆਂ ਪੋਕਲੇਨਸ ਨੇ, they are indulging into. ਦੂਸਰਾ ਹੈਗਾ ਕਿ ਜਿਹੜਾ ਇਹਨਾਂ ਦਾ ਰੈਵਨਿਊ ਰਿਕਾਰਡ ਹੈ, ਉਹ ਮਿਸਲੀਡਿੰਗ ਔਰ ਫਿਕਟੀਸ਼ੀਅਸ ਰਿਕਾਰਡ ਹੈ, ਕਿਉਂਕਿ ਮਾਈਨਿੰਗ ਚੋਂ ਇਨਕਮ ਨਹੀਂ ਹੋ ਰਹੀ।
ਨਹੀਂ, ਦੇਖੋ ਤਾਂ ਇੱਕ ਤਾਂ ਚੀਜ਼ ਇਹ ਵੀ ਜਿਹੜੀ reserve seat, SC reserve seat ਹੈ, ਤੇ ਨੈਚੁਰਲੀ ਇਹ ਵੀ ਹੈ ਹੀ ਇਹ ਸੀਟ।
ਹੁਣ ਕਿੱਥੋਂ ਹੋ ਰਹੀ, ਸੁਣੋ।
ਤੇ ਦੂਜੀ ਗੱਲ, ਹਰ ਪਾਰਟੀ ਕੋ ਬੀਜੇਪੀ ਹੈ, ਕਾਂਗਰਸ ਹੈ ਜਾਂ ਕੋਈ ਵੀ ਪਾਰਟੀ, ਉਹਨਾਂ ਨੇ ਦੇਖੋ ਵੀ ਆਪਣੇ ਬੰਦੇ ਅਹੁਦੇਦਾਰ ਤਾਂ ਬਣਾਉਣੇ ਹੁੰਦੇ ਨੇ।
ਇੱਕ ਤਾਂ ਜਿਹੜੀ ਰੇਤਾ ਆ ਰਹੀ ਆ, ਬਜਰੀ ਆ ਰਹੀ ਆ ਹਿਮਾਚਲ ਪ੍ਰਦੇਸ਼ ਤੇ ਜੰਮੂ ਦੇ ਵਿੱਚੋਂ, ਇਹਨਾਂ ਨੇ ਕੀ ਕੀਤਾ ਨੇ, ਸੁਖਾਲਾ ਰਾਹ ਲੱਭ ਲਿਆ ਕਿ ਆਪਾਂ ਪੈਸੇ ਕਿੱਥੋਂ ਕਮਾਉਣੇ ਹੈਗੇ ਆ।
ਕੋਈ ਬਣਾਵੇ, ਉਹਨਾਂ ਦੀ ਪਾਰਟੀ ਦੀ ਆਪਣੀ ਇੰਟਰਨਲ ਗੱਲ ਹੈ, ਤੇ ਸਾਨੂੰ ਤਾਂ ਉਹਦੇ 'ਚ ਨਹੀਂ ਕੋਈ ਇਤਰਾਜ਼।
ਜਿਹੜੀ ਰੇਤਾ, ਬਜਰੀ ਜੰਮੂ ਕਸ਼ਮੀਰ ਔਰ ਹਿਮਾਚਲ ਪ੍ਰਦੇਸ਼ ਦੇ ਐਡਜੋਇਨਿੰਗ ਡਿਸਟ੍ਰਿਕਟਸ, ਸਟੇਟਾਂ ਚੋਂ ਆ ਰਹੀ ਆ, ਇਹਨਾਂ ਨੇ 6 ਰੁਪਏ ਫੁੱਟ ਦੀ ਉਹਦੇ ਤੇ ਰਾਇਲਟੀ ਲਾ ਔਰ ਉਹ ਕੱਚੀ ਪਰਚੀ ਆ ਸਾਰੀ।
ਜੇ ਐਸਸੀ ਮੋਰਚਾ ਦਾ ਜੇ ਪ੍ਰਧਾਨ ਬਣਾਇਆ ਤੇ ਆਪਣਾ ਹੋ ਸਕਦਾ ਉਸ ਤੋਂ ਪਹਿਲੇ ਵੀ ਐਸਸੀ ਮੋਰਚਾ ਦਾ ਪ੍ਰਧਾਨ ਐਸਸੀ ਹੀ ਬਣਨਾ, ਰਿਜ਼ਰਵ ਉਹਦੇ 'ਚ ਕੋਈ ਜਨਰਲ ਨਹੀਂ ਬਣ ਸਕਦਾ, ਕੋਈ ਓਬੀਸੀ।
ਮੇਰੇ ਕੁਐਸਚਨ ਨੇ ਤੁਸੀਂ follow ਕੀਤਾ ਕਿ ਇਸ ਤਰੀਕੇ ਨਾਲ ਹੁਣ ਵੋਟਾਂ ਕਲੈਕਟ ਕੀਤੀਆਂ ਜਾਣਗੀਆਂ?
There is no record with the Government of Punjab. ਇਹ ਜਿਹੜਾ 6 ਰੁਪਏ ਪਰ ਸਕੁਅਰ ਫੁੱਟ ਚਾਰਜ ਕੀਤਾ ਜਾ ਰਿਹਾ, ਉਹ ਪੈਸਾ
ਨਹੀਂ, ਮੈਂ ਉਹੀ ਕਹਿ ਰਿਹਾ ਸੀਗਾ, ਤੁਸੀਂ ਮੇਰੀ ਗੱਲ
ਪਲਾਨ ਦੇ ਤਹਿਤ ਕਹਿ ਸਕਦੇ ਹਾਂ, ਕਿਉਂਕਿ ਪਤਾ ਵਾ ਕਿ ਐਸਸੀ ਇਹ ਜਿਹੜੀ ਟਿਕਟ ਹੈ ਐਸਸੀ ਹੈ, ਤੇ ਇਹਦੇ ਉੱਤੇ ਹੁਣ ਐਸਸੀ ਹੀ ਜਿਹੜੇ ਖਾਸ ਕਰ ਟਾਰਗੇਟ ਕੀਤੇ ਜਾ ਰਹੇ।
ਕਿੱਥੇ ਜਾ ਰਿਹਾ ਹੈਗਾ? ਉਹ ਖਜ਼ਾਨੇ 'ਚ ਨਹੀਂ ਜਾ ਰਿਹਾ ਸਾਰਾ। ਹੱਥ ਲਿਖਤ ਪਰਚੀਆਂ, ਮੈਂ ਪਰਚੀਆਂ ਵੀ ਤੁਹਾਡੇ ਕੋਲ ultimately I will present them shortly if you want, ਮੇਰੇ ਕੋਲ ਪਈਆਂ ਨੇ, ਉਹ ਮੈਂ ਤੁਹਾਨੂੰ ਦਿਖਾ ਦੂੰਗਾ। ਉਹ ਕੰਪਿਊਟਰ ਚੋਂ ਸਲਿੱਪ ਨਿਕਲਦੀ ਆ, ਹੱਥ ਲਿਖਤ ਜੀ ਪਰਚੀ ਆ, ਨਾ ਉਹਦੇ ਤੇ ਕੋਈ ਰਿਕਾਰਡ ਹੈ, ਪੈਸਾ ਕਿੱਥੇ ਆਇਆ, ਕਿੰਨਾ ਗਿਆ, ਕਿੱਧਰ ਗਿਆ, ਨਥਿੰਗ ਐਟ ਆਲ।
ਨਹੀਂ, ਇੱਦਾਂ ਦੀ ਗੱਲ ਨਹੀਂ ਹੁੰਦੀ। ਜਿਹੜੀ ਤਾਂ ਮੈਂ ਤੁਹਾਡੀ ਜਿਹੜੀ ਗੱਲ ਸੁਣੀ, ਐਸਸੀ ਮੋਰਚਾ ਦਾ ਜਿਹੜਾ ਪ੍ਰਧਾਨ ਹੈ ਉਹ ਐਸਸੀ ਹੀ ਲਾਇਆ ਜਾਏਗਾ।
ਬਿਲਕੁਲ
ਦੂਸਰਾ ਹੈਗਾ ਵਾ ਕਿ ਅੱਜ ਦੀ ਡੇਟ ਵਿੱਚ ਸਾਰੇ ਸਟੋਨ
ਉਹ ਕੋਈ ਵੀ ਕੋਈ ਸ਼ਡਿਊਲ ਕਾਸਟ ਸਾਡਾ ਕੋਈ ਭਰਾ ਹੀ।
ਤੁਹਾਨੂੰ ਵੀ ਪਤਾ ਕਿ ਬੀਜੇਪੀ ਦਾ ਜਿਹੜਾ ਗ੍ਰਾਫ ਹੈ ਪੰਜਾਬ ਦੇ ਅੰਦਰ ਕਿਸ ਤਰੀਕੇ ਨਾਲ ਹੈ।
ਕ੍ਰਸ਼ਰਸ ਜਿਹੜੇ ਪੰਜਾਬ ਦੇ ਵਿੱਚ ਨੇ, most of them other than ਜਿਹੜੇ ਮਾਫੀਆ ਨਾਲ ਇੰਡਲਜ ਕਰਕੇ ਕਰ ਰਹੇ ਨੇ, they are all lying, they are all bankrupt.
ਬੀਜੇਪੀ ਜਿਹੜੀ ਸ਼ਹਿਰਾਂ ਦੇ ਅੰਦਰ ਕਾਫੀ ਜਿਹੜੀ active ਹੈ, ਲੇਕਿਨ ਪਿੰਡਾਂ ਥਾਵਾਂ 'ਚ BJP ਜਿਹੜਾ ਕਿ ਹਲੇ ਬਹੁਤ ਅੰਦਰ ਖਾਤੇ ਲੋ ਚੱਲਦੀ ਨਜ਼ਰ ਆਉਂਦੀ?
ਸਾਰੀ ਸਟੋਨ ਕ੍ਰਸ਼ਿੰਗ
ਦੇਖੋ ਜੀ, ਮੈਨੂੰ ਤਾਂ ਇੱਕ ਗੱਲ ਦਾ ਹੀ ਪਤਾ, ਆਪਾਂ ਸ਼ਹਿਰਾਂ ਦੀ ਗੱਲ ਵੀ ਕਰ ਲਈਏ, ਠੀਕ ਹੈ, ਹਰ ਜਗ੍ਹਾ ਅਲੱਗ-ਅਲੱਗ ਜਗ੍ਹਾ ਤੇ ਕਿਸੇ ਦਾ ਵੋਟ ਬੈਂਕ ਹੁੰਦਾ, ਕਿਸੇ ਦਾ ਸ਼ਹਿਰਾਂ ਸ਼ਹਿਰਾਂ 'ਚ ਹੁੰਦਾ, ਕਿਸੇ ਦਾ ਪਿੰਡਾਂ 'ਚ ਵੋਟ ਬੈਂਕ ਹੁੰਦਾ। ਤੇ ਇਹ ਚੀਜ਼ ਤਾਂ ਚਲੋ ਖੈਰ ਮਤਦਾਤਾ ਹੀ ਦੱਸਣਗੇ ਵੀ ਕੀ ਹੈ ਕੀ ਨਹੀਂ। ਆਪਾਂ ਕਿਸੇ ਬਾਰੇ ਇਸ ਤੋਂ ਪਹਿਲੇ ਅਸੀਂ ਨਹੀਂ ਕਹਿ ਸਕਦੇ। ਵੋਟਰ ਜਿਹੜਾ, ਵੋਟਰ ਬਹੁਤ ਸਿਆਣਾ, ਵੋਟਰ ਸਮਝਦਾਰ ਹੈ, ਵੋਟਰ ਨੂੰ ਪਤਾ ਵੀ ਮੈਨੂੰ ਕਿੱਥੋਂ ਸੁਵਿਧਾ ਮਿਲ ਰਹੀ, ਕਿਹੜੀ ਸਰਕਾਰ ਮੇਰੇ ਵਾਸਤੇ ਕੰਮ ਕਰ ਰਹੀ ਹੈ, ਤੇ ਵੋਟਰ ਆਪਣੇ ਦਿਮਾਗ ਨਾਲ ਵੋਟ ਪਾਏਗਾ, ਨੈਚੁਰਲੀ ਹੈ। ਬਾਕੀ ਰਹੀ ਗੱਲ, ਜੇ ਤੁਸੀਂ ਪੰਜਾਬ ਦੇ ਗੱਲ ਕੀਤੀ ਬੀਜੇਪੀ ਦੇ ਹਾਲਾਤਾਂ ਦੀ, ਤੇ ਸਾਰੀ ਜਿਹੜੀ ਬੀਜੇਪੀ ਦੀ ਹਾਈ ਕਮਾਂਡ ਸੀਗੀ, ਰਮਾਡਾ ਹੋਟਲ ਇੱਕ ਮੰਜ਼ਿਲ ਬੁੱਕ ਕੀਤੀ ਹੋਈ ਸੀ ਇਹਨਾਂ ਨੇ। ਤੇ ਸਮ੍ਰਿਤੀ ਇਰਾਨੀ ਜੀ, ਸ਼ੇਖਾਵਤ ਜੀ, ਸਮ੍ਰਿਤੀ ਇਰਾਨੀ ਜੀ ਦਾ ਇੱਥੇ ਮੇਰੇ ਏਰੀਏ 'ਚ ਸਾਹਮਣੇ, ਮੇਰੇ ਦਫ਼ਤਰ ਦੇ ਸਾਹਮਣੇ ਇੰਦਰਪ੍ਰਸਥ ਮਹੱਲੇ, ਕਿੰਗਰਾ ਗੇਟ, ਕਿਲਾ ਮਹੱਲਾ, ਤੇ ਮੇਰੇ ਖਿਆਲ ਇੱਕ ਦਿਨ 'ਚ ਪਤਾ ਨਹੀਂ ਕਿੰਨੀਆਂ ਕਿੰਨੀਆਂ ਲੋਕਾਂ ਦੇ ਘਰਾਂ 'ਚ ਜਾ ਕੇ ਚਾਹ ਪੀਂਦੇ ਸੀਗੇ। ਹਾਂਜੀ, ਤੇ ਜੋ ਲੋਕ ਦੱਸਦੇ ਨੇ, ਤੇ ਮੇਰੇ ਇੱਥੇ ਇਸ ਏਰੀਏ 'ਚ ਯਾਨੀ ਕਿ ਆਪ ਸਮ੍ਰਿਤੀ ਇਰਾਨੀ ਜੀ ਬੜੀ ਵਾਰੀ ਲੋਕਾਂ ਨੇ ਦੇਖਿਆ ਵੀ ਘਰਾਂ 'ਚ ਜਾ ਰਹੇ ਨੇ, ਆਮ ਘਰਾਂ 'ਚ, ਗਲੀਆਂ 'ਚ ਪੈਦਲ ਘੁੰਮ ਰਹੇ ਨੇ। ਤੇ ਉਸ ਤੋਂ ਬਾਅਦ ਜੋ ਲੋਕ ਕਹਿੰਦੇ ਨੇ ਵੀ ਕਰੋੜਾਂ ਰੁਪਈਆ ਬੀਜੇਪੀ ਵੱਲੋਂ ਖਰਚਿਆ ਵੀ ਗਿਆ, ਪਰ ਖਰਚਣ ਤੋਂ ਬਾਅਦ ਵੀ ਚੌਥੇ ਨੰਬਰ ਤੋਂ ਤੀਜੇ ਤੱਕ ਨਹੀਂ ਆ ਸਕੇ, ਚੌਥੇ ਤੇ ਰਹੇ। ਇਹ ਹਾਲਾਤ ਨੇ ਬੀਜੇਪੀ ਦੇ ਪੰਜਾਬ ਦੇ ਵਿੱਚ।
ਸੋ ਮੌਜੂਦਾ ਤੁਹਾਡੀ ਐਮਪੀ ਰਹਿ ਚੁੱਕੇ Sushil Kumar Rinku ਤੁਹਾਡੀ ਪਾਰਟੀ ਰਾਹੀਂ ਜਿੱਤ ਕੇ ਹੁਣ ਬੀਜੇਪੀ ਜੁਆਇਨ ਕਰ ਚੁੱਕੇ ਨੇ। ਇੱਕ ਜੇਤੂ ਦੀ ਗੱਲ ਕਰੀਏ ਕਿ ਜੇਤੂ ਐਮਪੀ ਹੁਣ ਬੀਜੇਪੀ 'ਚ ਚਲਾ ਗਿਆ, ਤੁਹਾਨੂੰ ਲੱਗਦਾ ਹੈ ਕਿ ਹੁਣ ਬੀਜੇਪੀ ਦੀ ਜਿੱਤ ਪੱਕੀ ਹੈ ਜਾਂ ਫਿਰ ਇਹ ਜਿੱਤ ਦਾ ਸਿਹਰਾ ਇਹਨਾਂ ਨੂੰ ਪਏਗਾ ਇਸ ਵਾਰ?
ਨਹੀਂ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਸੀਗਾ ਵੀ ਪਹਿਲੀ ਗੱਲ ਤਾਂ ਚੌਥੇ ਨੰਬਰ ਤੇ ਆਏ ਸੀਗੇ, ਤੇ ਜਿਹੜੀ ਜਾਣ ਦੀ ਗੱਲ ਹੈ, ਜਦੋਂ ਇਲੈਕਸ਼ਨ ਕੋਲ ਲੱਗ ਜਾਂਦਾ ਉਦੋਂ ਜਿਹੜੇ ਐਮਪੀ, ਜਿਹੜੇ ਇਲੈਕਸ਼ਨ ਹੁੰਦੇ ਨੇ, ਉਦੋਂ ਐਮਪੀ ਨਹੀਂ ਰਹਿੰਦੇ, ਉਦੋਂ ਐਕਸ ਹੋ ਜਾਂਦੇ ਹੁੰਦੇ ਨੇ। ਜਿਹੜਾ ਜਿਹੜਾ ਅੱਗੇ ਜਿੱਤੇਗਾ ਉਹ ਐਮਪੀ ਦਾ ਉਹਨੂੰ ਟੈਗ ਲੱਗੇਗਾ। ਤੇ ਬਾਕੀ ਹੁਣ ਕੋਈ ਜਿੱਤਦਾ ਨਹੀਂ ਜਿੱਤਦਾ ਤਾਂ ਪਬਲਿਕ ਦੇ ਹੱਥ 'ਚ ਕੀ ਹੈ, ਤਾਂ ਪਬਲਿਕ ਨੇ ਦੱਸ ਦੇਣਾ। ਜੋ ਇਹਨਾਂ ਨੇ ਕੀਤਾ, ਪਬਲਿਕ ਉਹਦਾ ਜਵਾਬ ਬੜੀ ਚੰਗੀ ਤਰ੍ਹਾਂ ਦੇ ਦੇਗੀ ਇਹਨਾਂ ਨੂੰ।
Sheetal Angural ਵੱਲੋਂ ਲੋਟਸ ਆਪਰੇਸ਼ਨ ਦੀ ਜਿਹੜੀ ਗੱਲ ਕੀਤੀ ਗਈ, ਜਿੱਥੇ ਕਿ 25-25 ਕਰੋੜ ਇੱਕ ਇੱਕ ਐਮਐਲਏ ਨੂੰ ਜਿਹੜਾ ਬੀਜੇਪੀ ਵੱਲੋਂ ਆਫਰ ਹੋਇਆ ਕੀਤਾ ਗਿਆ, ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਜਦੋਂ ਉਹਨਾਂ ਦੀ ਬੀਜੇਪੀ ਵੱਲ ਜੁਆਇਨਿੰਗ ਹੁੰਦੀ ਹੈ Sheetal Angural ਦੀ, ਉੱਥੇ ਜਾ ਕੇ ਉਹਨਾਂ ਦਾ ਕਹਿਣਾ ਸੀਗਾ ਕਿ ਇੱਕ ਪਾਰਟੀ ਦਾ ਸਟੰਟ ਸੀ, ਸਾਨੂੰ ਬੁਲਾਇਆ ਜਾਂਦਾ ਸੀ, ਪਾਰਟੀ ਵੱਲੋਂ ਕਿਹਾ ਜਾਂਦਾ ਸੀਗਾ ਕਿ ਇਹ ਸਭ ਸਟੇਟਮੈਂਟਾਂ ਤੁਸੀਂ ਦਿਓ। ਇਹ ਕਿੰਨੀ ਕੁ ਸੱਚਾਈ ਹੈ ਇਸ ਗੱਲ?
ਦੇਖੋ ਜੀ, ਗੱਲ ਪਤਾ ਕੀ, ਇਹਨਾਂ ਗੱਲਾਂ 'ਚ ਕੀ ਸੱਚਾਈ ਹੁੰਦੀ ਹੈ? ਤੁਹਾਨੂੰ ਪਤਾ ਵੀ ਇਹ ਤਾਂ ਉਦੋਂ ਅਮਿਤ ਸ਼ਾਹ ਜੀ ਦੇ ਖਿਲਾਫ ਵੀ ਬਹੁਤ ਬੋਲਦੇ ਸੀਗੇ ਸ਼ੀਤਲ। ਉਹਨੂੰ ਸੱਚ ਮੰਨੀਏ ਜਾਂ ਜੋ ਹੁਣ ਬੋਲ ਰਹੇ ਉਹਨੂੰ ਸੱਚ ਮੰਨੀਏ? ਜਿਹੜੇ ਬੰਦੇ ਦਾ ਬੰਦਾ ਆਪਣੀ ਜ਼ਬਾਨ ਹੀ ਬਦਲੀ ਜਾਂਦਾ, ਕਦੀ ਕੁਛ ਕਹਿੰਦਾ, ਕਦੀ ਕੁਛ ਕਹਿੰਦਾ, ਤੇ ਉਹਨੂੰ ਆਪਾਂ ਕਿਸ ਚੀਜ਼ ਨੂੰ ਉਹਦੇ ਨੂੰ ਸੱਚ ਸਮਝੀਏ? ਬਾਕੀ ਸਰਕਾਰ ਨੇ ਇਹਦੇ ਤੇ ਜਾਂਚ ਬਾਈ ਹੋਈ ਹੈ ਟੀਮ ਬਣਾ ਕੇ, ਉਹ ਜੋ ਵੀ ਹੁਣ ਲੇਟੈਸਟ ਨਵਾਂ ਵੀ ਇੱਕ ਹੋਇਆ ਸੀਗਾ, ਉਹਦੇ ਤੇ FIR ਦਰਜ ਹੋ ਗਈ, ਉਹ ਜਾਂਚ ਦੇ ਵਿੱਚ ਸਾਹਮਣੇ ਆ ਜਾਏਗਾ ਜੋ ਵੀ ਹੋਏਗਾ।
ਰਾਜਨ ਅੰਗੁਰਾਲ ਨਾਲ ਇੱਕ ਉੱਦਾਂ ਹੀ ਵਾਰਤਾਲਾਪ ਮੇਰੀ ਹੁੰਦੀ ਹੈ ਤੇ ਉਸ ਦੇ ਵਿੱਚ ਮੈਂ ਇੱਕ ਉਹਨਾਂ ਨੂੰ ਕੁਐਸਚਨ ਪੁੱਛਿਆ ਕਿ ਜਦੋਂ ਭਗਵਾਨ ਵਾਲਮੀਕੀ ਚੌਂਕ ਰੋਡ ਸ਼ੋਅ ਪਹੁੰਚਦਾ ਹੈ ਤੇ Sheetal Angural ਵੱਲੋਂ ਇੱਕ ਹੱਥ, ਆਪੱਤੀਜਨਕ ਹੱਥ ਜਿਹੜਾ ਦਿਖਾਇਆ ਜਾਂਦਾ ਹੈ Aam Admi Party ਨੂੰ, ਤੇ ਉਸ ਦੀ ਚਰਚਾ ਬਹੁਤ ਹੈ। ਸੋ ਉਹਨਾਂ ਦਾ ਇਸ ਮਾਮਲੇ 'ਚ ਕਹਿਣਾ ਸੀਗਾ ਕਿ ਤੁਸੀਂ ਗਾਣਾ ਸੁਣਿਆ ਹੋਵੇਗਾ, ਇੰਨੀ ਡੋਲਿਆਂ 'ਚ ਜਾਨ ਥੰਮ ਲਈਦਾ ਤੂਫਾਨ, ਤੇ ਉਹੀ ਭਾਈ ਸਮਝਾਉਣਾ ਚਾਹੁੰਦੇ ਸੀ ਕਿ ਮੇਰੇ ਡੋਲਿਆਂ 'ਚ ਜਾਨ ਹੈ।
ਨਹੀਂ, ਡੋਲਿਆਂ 'ਚ ਜਾਨ ਹੋਣੀ ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ, ਡੋਲਿਆਂ 'ਚ ਜਾਨ ਹੈ, ਪਰ ਡੋਲਿਆਂ 'ਚ ਜਾਨ ਹੈ ਤੇ ਆਪਾਂ ਉਹ ਜਾਨ ਨੂੰ ਆਪਾਂ ਚੰਗੇ ਪਾਸੇ ਲਾਈਏ, ਗਰੀਬਾਂ ਦੀ, ਮਜਬੂਰਾਂ ਦੀ ਜ਼ਰੂਰਤਾਂ ਦੇ ਨਾਲ ਖੜ੍ਹੇ ਹੋ ਕੇ ਲਾਈਏ, ਜਾਂ ਆਪਾਂ ਇੱਦਾਂ ਦੇ ਗਲਤ ਮੈਸੇਜ ਜਿਹੜੇ ਕਰਕੇ, ਵੈਸੇ ਬੜੀ ਮਾੜੀ ਗੱਲ ਹੈ। ਚਲੋ ਇਲੈਕਸ਼ਨ ਆਉਂਦੇ ਨੇ, ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰ ਖੜ੍ਹੀਆਂ ਕਰਦੀਆਂ ਤੇ ਇਲੈਕਸ਼ਨ ਹੋਣ ਤੋਂ ਬਾਅਦ ਜਿਹਨੇ ਜਿੱਤਣਾ ਉਹਨੇ ਜਿੱਤਣਾ, ਜਿਹਨੇ ਹਾਰ ਜਾਣਾ ਹਾਰ ਜਾਣਾ, ਸਮਾਜ ਫਿਰ ਉੱਦਾਂ ਹੀ ਚੱਲਦਾ ਰਹਿਣਾ।
ਜੀ ਬਿਲਕੁਲ।
ਸਮਾਜ ਉੱਦਾਂ ਹੀ ਚੱਲਦਾ ਰਹਿਣਾ। ਉਹੀ ਲੋਕਾਂ ਨੇ, BJP ਵਾਲਿਆਂ ਨੇ ਵੀ ਇੱਥੇ ਰਹਿਣਾ, ਕਾਂਗਰਸ ਵਾਲਿਆਂ ਨੇ ਵੀ ਇੱਥੇ ਰਹਿਣਾ, BSP ਵਾਲਿਆਂ ਨੇ ਇੱਥੇ ਰਹਿਣਾ, ਆਪ ਵਾਲੇ ਵੀ ਇੱਥੇ ਰਹਿਣਗੇ, ਠੀਕ ਹੈ ਨਾ ਜੀ, ਸਾਰਿਆਂ ਨੇ ਇੱਥੇ ਰਹਿਣਾ ਵੇ। ਪਰ ਮੇਰੇ ਹਿਸਾਬ ਨਾਲ ਇੱਦਾਂ ਦੀਆਂ ਜਿਹੜੇ ਕਮੈਂਟਸ ਕਰਨੇ ਜਾਂ ਇੱਦਾਂ ਦੀਆਂ ਜਿੱਦਾਂ ਉਹਨਾਂ ਤੁਸੀਂ ਦੱਸਿਆ ਵੀ ਕੀਤਾ, ਤੇ ਮੈਂ ਗਲਤ ਚੀਜ਼ ਉਸ ਨੂੰ ਕਹਾਂਗਾ, ਉਹਨੂੰ ਠੀਕ ਨਹੀਂ ਕਹਾਂਗਾ, ਸਮਾਜ ਦੇ ਖਿਲਾਫ ਜਾਂਦੀ ਚੀਜ਼। ਤੇ ਬਾਕੀ ਉਹਦਾ ਰਿਐਕਸ਼ਨ ਜਿਹੜਾ ਵੀ ਤੁਸੀਂ, ਮੈਂ ਤਾਂ ਕਹਾਂਗਾ ਵੀ ਉਹ ਗਲਤ ਤਾਂ ਸਾਰੇ ਉਹਨੂੰ ਕਹਿ ਰਹੇ ਨੇ, ਮੈਂ ਜ਼ਿਆਦਾ ਗਲਤ ਕਹਿ ਦਾਂਗਾ ਕਿਉਂਕਿ ਸਾਡੇ ਪਾਰਟੀ ਦੇ ਕਾਰਜਕਰਤਾ ਸੀਗੇ ਜਿਨ੍ਹਾਂ ਨੂੰ ਇਹਨਾਂ ਨੇ ਇੱਦਾਂ ਦਾ ਇਸ਼ਾਰਾ ਕੀਤਾ। ਤੇ ਇਹਦੇ ਬਾਰੇ ਤੁਸੀਂ ਜ਼ਿਆਦਾ ਬੈਟਰ ਜਾਣਦੇ ਹੋ ਵੀ ਪਬਲਿਕ ਦੇ ਵਿੱਚ ਇਸ ਚੀਜ਼ ਦਾ ਰਿਐਕਸ਼ਨ ਕੀ ਹੈ, ਕਿਉਂਕਿ ਤੁਸੀਂ ਲੋਕਾਂ ਨਾਲ ਘੁੰਮਦੇ ਫਿਰਦੇ ਹੋ, ਤੁਹਾਨੂੰ ਜ਼ਿਆਦਾ ਬੈਟਰ ਪਤਾ ਵੀ ਮੈਚਿਓਰ ਬੰਦਾ ਤੇ ਅਨਮੈਚਿਓਰ ਬੰਦੇ 'ਚ ਕੀ ਫਰਕ ਹੁੰਦਾ ਬਸ।
ਸੋ ਹੁਣ ਪਾਰਟੀ ਦੇ ਸੁਪਰੀਮੋ ਜਿਹੜੇ ਨੇ ਇਸ ਸਮੇਂ ਜੇਲ੍ਹ 'ਚ ਨੇ। ਇੱਕ ਭੁੱਖ ਹੜਤਾਲ ਜਿਹੜੀ ਤੁਹਾਡੀ ਪਾਰਟੀ ਵੱਲੋਂ ਜਿਹੜੀ ਕੀਤੀ ਗਈ ਸੀਗੀ, ਤਕਰੀਬਨ ਕੱਲ੍ਹ ਕੀਤੀ ਗਈ ਸੀਗੀ।
ਕੱਲ੍ਹ।
ਜੀ ਬਿਲਕੁਲ। ਤੇ ਉਸ ਦੇ ਦੌਰਾਨ ਹੁਣ ਕਿਹੜੇ ਐਸੇ ਸਟੈਪ ਜਿਹੜੇ ਨੇ ਪਾਰਟੀ ਚੱਕਦੀ ਨਜ਼ਰ ਆਏਗੀ ਅੱਗੇ ਅਰਵਿੰਦ ਕੇਜਰੀਵਾਲ ਨੂੰ ਦੇਖਦੇ ਹੋਏ?
ਦੇਖੋ ਜੀ, ਗੱਲ ਸਿੱਧੀ ਜਿਹੀ ਇਹ ਵੀ BJP ਨੇ ਕੇਜਰੀਵਾਲ ਜੀ ਦੇ ਖਿਲਾਫ ਕੋਈ ਵੀ ਪ੍ਰੂਫ ਨਹੀਂ ਗਾ। ਸੰਜੇ ਸਿੰਘ ਜੀ ਦੀ ਜ਼ਮਾਨਤ ਹੋ ਗਈ ਹੈ, ਉਹਨਾਂ ਦੇ ਖਿਲਾਫ ਕੋਈ ਪ੍ਰੂਫ ਨਹੀਂ। ਜਿਹੜੇ ਇੱਕ ਇਹਨਾਂ ਦੇ ਜਿੰਨਾ ਕੋਈ ਇਹਨਾਂ ਦੇ ਨਾਮ ਲਏ ਨੇ, ਇੱਕ ਸ਼ੈਟੀ ਨੇ ਪਿਤਾ ਤੇ ਆਪਣਾ ਉਹਨਾਂ ਦਾ ਬੇਟਾ ਜਿਹੜਾ ਅੰਦਰ ਸੀਗਾ, ਉਹ ਕਿੰਨੀ ਵਾਰੀ ਬਿਆਨ ਦਿੰਦੇ ਨੇ, ਉਦੋਂ ਕੇਜਰੀਵਾਲ ਜੀ ਦਾ ਨਾਮ ਨਹੀਂ ਆਉਂਦਾ। ਤੇ ਉਸ ਤੋਂ ਬਾਅਦ ਉਹ ਚੁਣਾਵੀ ਬੌਂਡ 'ਚ ਕਰੋੜਾਂ ਰੁਪਈਆ ਵੀ ਇਹਨਾਂ ਨੂੰ ਦਿੰਦੇ ਨੇ ਤੇ ਉਹਨਾਂ ਨੂੰ ਉੱਥੇ ਟਿਕਟ ਵੀ ਮਿਲਦੀ ਹੈ ਲੋਕ ਸਭਾ ਦੀ। ਤੇ ਮੈਨੂੰ ਦੱਸੋ ਵੀ ਜੇ ਟਿਕਟ ਦਾ ਕਿਸੇ ਨੂੰ ਦੇ ਕੇ ਇੱਕ BJP ਦੀ ਟਿਕਟ ਤੇ ਬੰਦਾ ਲੜ ਰਿਹਾ ਤੇ ਉਹ ਕੇਜਰੀਵਾਲ ਜੀ ਦੇ ਖਿਲਾਫ ਬਿਆਨ ਦੇ ਰਿਹਾ ਵੀ ਇਹ ਬੰਦਾ ਉਹ ਵਾਜਬ ਹੈ? ਦੂਜਾ ਸ਼ਰਦ ਜਿਹੜਾ ਇੱਕ ਜਿਹੜਾ ਬੰਦਾ ਜਿਹਦੇ ਦੂਜੇ ਬਿਆਨ ਲਏ ਨੇ ਕੇਜਰੀਵਾਲ ਜੀ ਦੇ ਖਿਲਾਫ, ਉਹਨੇ ਕਿੰਨੀ ਵਾਰੀ ਬਿਆਨ ਦਿੱਤੇ, ਜਦੋਂ 20ਵੀਂ ਵਾਰੀ 21ਵੀਂ ਵਾਰੀ ਉਹਨੇ ਬਿਆਨ ਲਏ, ਉਹਦੇ 'ਚ ਕੇਜਰੀਵਾਲ ਜੀ ਦਾ ਨਾਮ ਆ ਜਾਂਦਾ। ਉਹਨੇ 5.5 ਕਰੋੜ ਰੁਪਈਆ ਚੁਣਾਵੀ ਬੌਂਡ ਜਿਹੜੇ ਪਿੱਛੇ ਜੇ ਆਇਆ, 5.5 ਕਰੋੜ ਰੁਪਈਆ BJP ਨੂੰ ਦੇ ਰਿਹਾ ਉਹ। ਤੁਸੀਂ ਮੈਨੂੰ ਇਹਦਾ ਦੱਸੋ ਵੀ ਜਿਹੜੇ ਬੰਦੇ ਬੌਂਡ ਇਹਨਾਂ ਦੀਆਂ ਟਿਕਟਾਂ 'ਤੇ ਖੜ੍ਹੇ ਨੇ, ਇਹਨਾਂ ਦੇ ਚੁਣਾਵੀ ਬੌਂਡ ਜਿਹੜੇ ਪੈਸੇ ਦੇ ਰਹੇ ਨੇ ਇਹਨਾਂ ਨੂੰ, ਤੇ ਉਹ ਜਿਹੜੇ ਬੰਦੇ ਨੇ ਕੇਜਰੀਵਾਲ ਦੀ ਨਿਸ਼ਾਨਾ ਲਾ ਰਹੇ ਨੇ। ਹੁਣ ਇਹ ਤਾਂ ਕੋਈ ਵੀ ਕਿਸੇ ਨੂੰ ਜਦ ਮਰਜ਼ੀ ਕਹਾ ਲਓ, ਪਰ ਦੇਖਣਾ ਤਾਂ ਪਏਗਾ ਉਹ ਸੱਚਾਈ ਕਿੰਨੀ ਕੁ ਉਹਦੇ 'ਚ, ਪਰ ਉਹ ਜਨਤਾ ਨੂੰ ਪਤਾ ਸਾਰਾ ਕਿੰਨੀ ਕੁ ਸੱਚਾਈ।
ਕਿੰਗ ਪਿੰਨ ਦੇ ਨਾਲ ਫੋਟੋ ਬਹੁਤ ਵਾਇਰਲ ਹੋ ਰਹੀ ਸੀਗੀ Sheetal Angural ਦੀ। ਉਸ ਤੋਂ ਬਾਅਦ ਉਹਨਾਂ ਦੇ ਬ੍ਰਦਰ ਵੱਲੋਂ ਦਿਖਾਇਆ ਗਿਆ ਕਿ ਬਹੁਤ ਸਾਰੇ ਲੀਡਰਾਂ ਨਾਲ ਉਸ ਕਿੰਗ ਪਿੰਨ ਦੀ ਫੋਟੋ ਹੈ, ਜਿੱਥੇ ਕਿ ਸੈਂਟਰ ਹਲਕੇ ਦੇ ਐਮਐਲਏ ਰਮਨ ਅਰੋੜਾ ਤੇ ਬਹੁਤ ਸਾਰੇ ਹੋਰ ਵੀ ਜਿਹੜੇ ਸੀਨੀਅਰ ਆਗੂ। ਤੇ ਕਿੱਦਾਂ ਦੇਖਦੇ ਹੋ, ਇੱਕ ਪਾਸੇ ਜਿਹੜੀ ਜਾਂਚ ਜਿਹੜੀ ਬਿਠਾਈ ਜਾ ਰਹੀ ਹੈ ਇਸ ਪੂਰੇ ਮਾਮਲੇ ਦੇ ਅੰਦਰ Sheetal Angural ਨੂੰ ਲੈ ਕੇ, ਉੱਥੇ ਹੀ ਐਮਐਲਏਆਂ ਦੇ ਨਾਲ ਵੀ ਉਸ ਵਿਅਕਤੀ ਦੀ ਫੋਟੋ ਹੈ, ਲੇਕਿਨ ਉੱਥੇ ਕੋਈ ਕਾਰਵਾਈ?
ਦੇਖੋ, ਗੱਲ ਪਤਾ ਕੀ ਹੁੰਦੀ ਹੈ ਵੀ ਮੈਂ ਇਸ ਗੱਲ ਨੂੰ ਬਿਲਕੁਲ ਸਮਝਦਾ ਵਾਂ ਵੀ ਅਸੀਂ ਹੁਣ ਕੰਪੇਨ ਕਰਨ ਜਾਈਦਾ ਜਾਂ ਪਬਲਿਕ, ਸਾਡੀ ਲਾਈਫ ਹੀ ਜਿਹੜੀ ਉਹ ਪਬਲਿਕ ਲਾਈਫ ਹੈ। ਅਸੀਂ ਪਬਲਿਕ 'ਚ ਜਾਈਦਾ, ਸਾਡੇ ਨਾਲ ਕੋਈ ਵੀ ਬੰਦਾ ਆ ਕੇ ਫੋਟੋ ਖਿਚਾ ਸਕਦਾ, ਕੋਈ ਖਿਚਾ ਵੀ ਸਕਦਾ, ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ। ਪਰ ਜੇ ਕਿਸੇ ਦਾ ਕੋਈ ਕਨੈਕਸ਼ਨ ਗਲਤ ਸਹੀ ਹੁੰਦਾ, ਜੋ ਜਾਂਚ ਹੁੰਦੀ ਹੈ ਨਾ, ਜਾਂਚ ਦੇ ਵਿੱਚ ਇਹ ਇਕੱਲੀ ਫੋਟੋ ਪਬਲਿਕਲੀ ਖਿੱਚੀ ਗਈ ਉਹ ਵੀ ਪਤਾ ਲੱਗ ਜਾਂਦਾ। ਅਤੇ ਤੁਸੀਂ ਆਪਣੇ ਜਿਹੜੇ ਆਰਾਮ ਵਾਲੇ ਜਿਹੜਾ ਟਾਈਮ ਹੈ, ਤੁਸੀਂ ਕਿਸੇ ਜਗ੍ਹਾ 'ਤੇ ਬੈਠੇ ਹੋ, ਉਹਦੇ ਘਰ ਬੈਠੇ ਹੋ ਜਾਂ ਉਹਦਾ ਕਿੰਨੇ ਕੁ ਨੇੜਤਾ ਹੈ, ਉਹ ਚੀਜ਼ਾਂ ਤੋਂ ਜਿਹੜੀਆਂ ਸਾਰੀ ਚੀਜ਼ਾਂ ਕਲੀਅਰ ਹੋ ਜਾਂਦੀਆਂ। ਉਹ ਤਾਂ ਜਾਂਚ ਦਾ ਵਿਸ਼ੇ ਹੋ ਜਾਏਗਾ, ਉਹਦੇ ਜੋ ਵੀ ਹੋਏਗਾ, ਜਿਹੜਾ ਜਿਹੜਾ ਹੋਏਗਾ, ਜਿਹਦੇ ਜਿਹਦੇ ਨਾਲ ਫੋਟੋ ਖਿੱਚੀ ਗਈ, ਜੇ ਕਿਸੇ ਦੀ ਕੋਈ ਗਲਤੀ ਹੋਏਗੀ ਤੇ ਜਦੋਂ ਜਾਂਚ ਹੋਣੀ ਹੈ ਤੇ ਉਹਦੇ 'ਚ ਸਾਰਾ ਕਲੀਅਰ ਆ ਜਾਣਾ ਵੀ ਕਿ ਕਿਹਦੀ ਜ਼ਿਆਦਾ ਨੇੜਤਾ, ਕਿਹਦੀ ਨਹੀਂ ਨੇੜਤਾ, ਕਿਹਦੀ ਫੋਟੋ ਤੱਕ ਹੈ। ਤੇ ਉਹ ਜਾਂਚ ਦੇ ਵਿੱਚ ਸਭ ਕਲੀਅਰ ਹੋ ਜਾਏਗਾ, ਕੋਈ ਗੱਲ ਨਹੀਂ।
ਸੋ ਇਹ ਸੀਗੇ ਸਾਡੇ ਨਾਲ Dinesh ਢੱਲ, ਸੀਨੀਅਰ ਆਗੂ ਨੇ ਆਮ ਆਦਮੀ ਪਾਰਟੀ ਤੋਂ। ਦੱਸ ਦਈਏ ਕਿ ਸਿੱਧਾ ਸਿੱਧਾ ਜਿਹੜਾ ਸੁਖਪਾਲ ਖਹਿਰੇ ਵੱਲੋਂ ਜਿਹੜਾ ਟਾਰਗੇਟ ਕੀਤਾ ਗਿਆ ਸੀ ਆਮ ਆਦਮੀ ਪਾਰਟੀ ਨੂੰ, ਉਸ ਨੂੰ ਪ੍ਰਤਾੜਨਾ ਕਰਦੇ ਹੋਏ ਨਜ਼ਰ ਆਏ ਨੇ ਤੇ ਸਿੱਧਾ ਕਾਂਗਰਸ ਦੀ ਉੱਤੇ ਜਿਹੜੇ ਸਿੱਧੇ ਇੱਕ ਤੀਰ ਰੱਖਦੇ ਹੋਏ ਇਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਪਹਿਲੋਂ ਇਹ ਜਿਹੜੀ ਮਾਈਨਿੰਗ ਜਿਹੜੀ ਚੱਲਦੀ ਪਈ ਸੀ, ਤੁਹਾਡੇ ਹੀ ਦੌਰ ਤੋਂ ਸ਼ੁਰੂ ਹੋਈ ਹੈ, ਤੁਹਾਡੇ ਹੀ ਦੌਰ ਤੋਂ ਚੱਲਦੀ ਆ ਰਹੀ ਹੈ, ਹੁਣ ਇਸ ਨੂੰ ਜਿਹੜਾ ਸਰਕਾਰੀ ਬਣਾ ਦਿੱਤਾ ਗਿਆ ਹੈ ਤੇ ਇਸ ਨੂੰ ਮੋੜ ਤੋੜ ਕੇ ਜਿਹੜਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹਨਾਂ ਹੀ ਹੁਣ ਤਸਵੀਰਾਂ ਨਾਲ ਮੈਨੂੰ ਗੌਰਵ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ hot news India TV, cameraman Aman ਦੇ ਨਾਲ।
ਜਿਹੜੀ ਮਾਈਨਿੰਗ ਦਾ ਮਾਫੀਆ, ਜਿਹੜਾ ਮਾਈਨਿੰਗ ਮਾਫੀਆ ਜਿਹੜਾ ਅਕਾਲੀ ਦਲ, ਬੀਜੇਪੀ ਤੇ ਉਸ ਤੋਂ ਬਾਅਦ ਕਾਂਗਰਸ।